ਥੋੜ੍ਹੇ ਦਿਨ ਪਹਿਲਾਂ ਪੰਜਾਬ ਦੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇੱਕ ਪੱਤਰ ਜਾਰੀ ਕੀਤਾ, ਸਕੱਤਰ ਪੰਜਾਬ ਨੂੰ ਲਿਖਿਆ ਕਿ ਅਧਿਆਪਕਾਂ ਦੀ ਕੋਈ ਵੀ ਡਿਊਟੀ ਨਹੀਂ ਲਈ ਜਾਊਗੀ। ਤੁਸੀਂ ਕਹਿ ਰਹੇ ਆਪਾਂ ਹਰੇਕ ਜਗ੍ਹਾ ਕੰਮ ਕਰਦੇ ਹਾਂ।
ਪਿਛਲੇ ਤੇਰਾਂ ਸਾਲਾਂ ਤੋਂ ਸਕੂਲਾਂ ਦੇ ਵਿੱਚ ਕੰਪਿਊਟਰ ਨਾਮ ਦੀ ਕੋਈ ਚੀਜ਼ ਨਹੀਂ ਆਈ ਸਾਡੇ ਕੋਲ, ਕੰਪਿਊਟਰ ਹਾਰਡਵੇਅਰ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਆਂਦੀ ਆ, ਕਾਫੀ ਬਦਲਾਅ ਆ ਗਿਆ ਸਕੂਲਾਂ ਦੇ ਵਿੱਚ। ਜਿਹੜੇ ਸਕੂਲਾਂ 'ਚ ਪਹਿਲਾਂ ਬੱਚੇ ਨੀਚੇ ਬੈਠਦੇ ਸੀਗੇ, ਉਹਨਾਂ ਨੂੰ ਵਧੀਆ ਬੈਂਚ ਪ੍ਰੋਵਾਈਡ ਕਰਵਾਏ ਗਏ ਆ, ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ। ਤੁਸੀਂ ਕਹਿ ਰਹੇ ਜੀ ਕਿ ਉੱਥੇ ਕੰਪਿਊਟਰ ਲੈਬਾਂ ਵੀ ਬੰਦ ਹੋ ਰਹੀਆਂ ਨੇ।
ਉਹ ਜੀ ਸਿਰਫ ਇੱਕ ਅੱਧੇ ਸਕੂਲ ਦੇ ਵਿੱਚ ਆ ਕੇ ਆਪਣੇ ਹਰਜੋਤ ਬੈਂਸ ਜੀ ਦੁਆਰਾ, ਸਿੱਖਿਆ ਮੰਤਰੀ ਦੁਆਰਾ ਫੋਟੋਆਂ ਖਿਚਾਈਆਂ ਜਾਂਦੀਆਂ।
ਸਰਕਾਰ ਖਾਨਾ ਪੂਰਤੀ ਕਰ ਰਹੀ ਹੈ।
ਸਰ, ਇੱਕ ਸਕੂਲ ਦੇ ਵਿੱਚ ਪੀਅਨ ਹੈਗਾ, ਉਹ ਘੰਟੀ ਵਜਾ ਕੇ ਕੰਪਿਊਟਰ ਅਧਿਆਪਕ ਨਾਲੋਂ ਅੱਠ ਦਸ ਹਜ਼ਾਰ ਵੱਧ ਤਨਖਾਹ ਲੈ ਜਾਂਦਾ ਹੈਗਾ। ਵੈਸੇ ਤਾਂ ਜੀ ਸਾਨੂੰ ਆਮ ਆਦਮੀ ਪਾਰਟੀ ਦੀ bhagwant mann ਸਰਕਾਰ ਤੋਂ ਨਿਰਾਸ਼ਾ ਹੀ ਮਿਲੀ ਹੈਗੀ। ਅਸੀਂ ਪਿੱਛੇ ਜੇ ਤੇਈ ਸਤੰਬਰ ਨੂੰ ਮੋਹਾਲੀ ਰੈਲੀ ਕੀਤੀ। ਰੈਲੀ ਪਤਾ ਕਾਹਦੇ ਵਾਸਤੇ ਕੀਤੀ ਜੀ? ਕਿ ਸਾਡੀ ਤਨਖਾਹ ਨਹੀਂ ਪਈ, ਤਨਖਾਹ ਪਾ ਦਿਓ।
ਹੂੰ।
ਜੇ ਰੈਲੀ ਕਰੋਗੇ ਤਾਂ ਤਨਖਾਹ ਮਿਲੂ। ਆਹ ਆਮ ਆਦਮੀ ਪਾਰਟੀ ਸਰਕਾਰ ਦੇ ਹਾਲ ਹੈ। ਤਰਨਤਾਰਨ 'ਚ ਚੋਣਾਂ ਆ ਰਹੀਆਂ ਤੇ ਸਰਕਾਰ ਨੂੰ ਚੋਣਾਂ ਵੇਲੇ ਉਹਨਾਂ ਦੇ ਵਾਅਦੇ ਯਾਦ ਕਰਾਉਣੇ ਹਰੇਕ ਪੰਜਾਬੀ ਦਾ ਫਰਜ਼ ਬਣਦਾ ਹੈ।
lafaz podcast ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਪੰਜਾਬ ਦੇ ਸੂਬਾ ਆਗੂ johny singla ਜੀ ਮੌਜੂਦ ਹਨ। ਆਪਾਂ ਉਹਨਾਂ ਨਾਲ ਉਹ ਗੱਲਬਾਤ ਕਰਦੇ ਹਾਂ। ਜੋਨੀ ਜੀ, ਤੁਹਾਡਾ lafaz podcast ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਤੁਹਾਡੀ ਸਿੱਖਿਆ ਬਾਰੇ। ਤੁਸੀਂ ਕਿਹੜੀ ਪੜ੍ਹਾਈ ਕੀਤੀ ਹੈ?
ਮੈਂ ਜੀ ਕੰਪਿਊਟਰ ਸਾਇੰਸ ਦੇ ਵਿੱਚ ਬੀਟੈਕ ਕੀਤੀ ਹੋਈ ਹੈਗੀ ਥਾਪਰ ਕਾਲਜ ਪਟਿਆਲਾ ਤੋਂ ਜੀ।
ਅੱਛਾ, ਕਦੋਂ ਕੀਤੀ ਸੀਗੀ?
ਮੈਂ ਜੀ ਦੋ ਹਜ਼ਾਰ ਸੱਤ ਦਾ ਪਾਸ ਆਊਟ ਹਾਂ ਜੀ।
ਠੀਕ ਹੈ, ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਬੇਸਿਕਲੀ ਬਠਿੰਡਾ ਤੋਂ ਬਿਲੋਂਗ ਕਰਦਾ ਜੀ।
ਠੀਕ ਹੈ। ਜਿਵੇਂ ਹੁਣ ਆਪਾਂ ਕੰਪਿਊਟਰ ਅਧਿਆਪਕਾਂ ਦੀ ਗੱਲ ਕਰਦੇ ਹਾਂ, ਕੰਪਿਊਟਰ ਅਧਿਆਪਕਾਂ ਦੀ ਪੰਜਾਬ ਦੇ ਵਿੱਚ, ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਕਦੋਂ ਭਰਤੀ ਹੋਈ ਸੀ?
ਕੰਪਿਊਟਰ ਅਧਿਆਪਕਾਂ ਦੀ ਭਰਤੀ ਜੀ ਪੰਜਾਬ ਦੇ ਵਿੱਚ ਆਈ ਸੀ ਟੀ ਪ੍ਰੋਜੈਕਟ ਦੇ ਤਹਿਤ ਦੋ ਹਜ਼ਾਰ ਪੰਜ ਤੋਂ ਹੋਈ ਵੀ ਹੈ ਜੀ।
ਠੀਕ ਹੈ, ਮਤਲਬ ਆਈ ਸੀ ਟੀ ਕੀ ਹੋਇਆ?
I C T, information and communication technology.
ਠੀਕ ਹੈ ਜੀ।
ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਕੰਪਿਊਟਰ ਦੀ ਸਿੱਖਿਆ ਦੇਣ ਲਈ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਦੋ ਹਜ਼ਾਰ ਪੰਜ ਦੇ ਵਿੱਚ।
ਹੂੰ ਜਿਵੇਂ ਐਸ ਐਸ ਏ ਰਮਸਾ ਦਾ ਨਾਮ ਮੈਂ ਸੁਣਿਆ, ਆਈ ਸੀ ਟੀ ਪਹਿਲੀ ਵਾਰ ਸੁਣਿਆ ਹੈ। ਇਹਦੇ ਲਈ ਇਸ ਤੋਂ ਇਲਾਵਾ ਵੀ ਇੱਦਾਂ ਦੀ ਕੋਈ ਭਰਤੀ ਕੀਤੀ ਕਿ ਜਾਂ ਇਕੱਲੇ ਕੰਪਿਊਟਰ ਵਾਲਿਆਂ ਦੀ ਭਰਤੀ ਕੀਤੀ ਹੈ?
ਬਸ ਜੀ, ਐਸ ਐਸ ਏ, ਰਮਸਾ ਹੋਰ ਸਬਜੈਕਟ ਤੇ ਸੀਗੇ, ਆਈ ਸੀ ਟੀ ਸਪੈਸ਼ਲੀ ਕੰਪਿਊਟਰ ਸਿੱਖਿਆ ਦੇਣ ਲਈ computer teacher ਦੀ ਭਰਤੀ ਕੀਤੀ ਗਈ ਸੀ ਜੀ ਪੰਜਾਬ ਸਰਕਾਰ ਦੁਆਰਾ।
ਠੀਕ ਹੈ ਜੀ। ਪੰਜਾਬ ਦੇ ਵਿੱਚ ਕੰਪਿਊਟਰ ਅਧਿਆਪਕ ਕਿੰਨੇ ਕੰਮ ਕਰ ਰਹੇ ਨੇ, ਕਿੰਨੀ ਗਿਣਤੀ ਇਹਨਾਂ ਦੀ?
ਪੰਜਾਬ ਦੇ ਵਿੱਚ ਜੀ ਕੁੱਲ ਲਗਭਗ ਛਿਆਹਠ ਸੌ ਦੇ ਕਰੀਬ ਕੰਪਿਊਟਰ ਫੈਕਲਟੀਜ਼ ਨੇ, ਕੰਪਿਊਟਰ ਅਧਿਆਪਕ, ਜਿਹੜੇ ਸਰਕਾਰੀ ਸਕੂਲਾਂ ਵਿੱਚ ਕੰਪਿਊਟਰ ਦੀ ਸਿੱਖਿਆ ਦੇ ਰਹੇ ਆ ਜੀ।
ਠੀਕ ਹੈ। ਤੇ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਛਿਆਹਠ ਸੌ ਦੇ ਕਰੀਬ ਅਧਿਆਪਕ ਨੇ, ਇਹ ਸਕੂਲਾਂ ਵਿੱਚ ਕਿਹੜਾ ਕਿਹੜਾ ਕੰਮ ਕਰਦੇ? ਕਿਤੇ ਪੜ੍ਹਾਈ ਕਰਵਾਉਂਦੇ ਕਿ ਇਕੱਲੀ ਹੋਰ ਵੀ ਕੋਈ ਕੰਮ ਕਰਦੇ, ਇਕੱਲੀ ਪੜ੍ਹਾਈ ਕਰਾਉਂਦੇ ਆ?
ਪੰਜਾਬ ਦੇ ਵਿੱਚ ਜੀ ਕੰਪਿਊਟਰ ਸਿੱਖਿਆ ਦੇਣਾ ਇੱਕ ਸਿਰਫ ਨਿੱਕਾ ਜਿਹਾ ਕੰਮ ਹੈਗਾ। ਸਾਰਾ ਕਲੈਰੀਕਲ ਕੰਮ ਕਰਨਾ, ਪੰਜਾਬ ਬੋਰਡ ਦੀ ਰਜਿਸਟ੍ਰੇਸ਼ਨ ਦਾ ਕੰਮ ਕਰਨਾ, ਸਰਕਾਰੀ ਸਕੂਲਾਂ ਤੋਂ ਡੈਪੂਟੇਸ਼ਨ 'ਤੇ ਇਲੈਕਸ਼ਨਾਂ ਦਾ ਕੰਪਿਊਟਰ ਦਾ ਕੰਮ ਕਰਨਾ, ਚੋਣਾਂ ਆਉਂਦੀਆਂ ਹੈਗੀਆਂ, ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਵਿੱਚ ਕੰਪਿਊਟਰ ਅਧਿਆਪਕ ਦੀ ਵਰਤੋਂ ਕੀਤੀ ਜਾਂਦੀ ਹੈਗੀ।
ਹੂੰ
ਤਾਂ ਕੰਪਿਊਟਰ ਸਿੱਖਿਆ ਦੇਣ ਦੇ ਨਾਲ ਨਾਲ ਹੋਰ ਬਹੁਤ ਸਾਰੇ ਕੰਮ ਜੀ ਆਮ ਕਰਕੇ ਕੰਪਿਊਟਰ ਅਧਿਆਪਕਾਂ ਦੁਆਰਾ ਕੀਤੇ ਜਾਂਦੇ ਆ।
ਹੂੰ ਥੋੜ੍ਹੇ ਦਿਨ ਪਹਿਲਾਂ ਪੰਜਾਬ ਦੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇੱਕ ਪੱਤਰ ਜਾਰੀ ਕੀਤਾ, ਸਕੱਤਰ ਪੰਜਾਬ ਨੂੰ ਲਿਖਿਆ ਕਿ ਅਧਿਆਪਕਾਂ ਦੀ ਕੋਈ ਵੀ ਡਿਊਟੀ ਨਹੀਂ ਲਈ ਜਾਊਗੀ। ਤੁਸੀਂ ਕਹਿ ਰਹੇ ਆਪਾਂ ਹਰੇਕ ਜਗ੍ਹਾ ਕੰਮ ਕਰਦੇ ਹਾਂ।
ਉਹ ਜੀ harjot bhains ਜੀ ਦੇ ਪੱਤਰ ਬਿਆਨ ਨਾ ਉਹਨਾਂ ਦੇ ਇਕੱਲੇ ਬਿਆਨਾਂ ਤੱਕ ਹੀ ਸੀਮਿਤ ਹੁੰਦੇ ਹੈਗੇ।
ਹੂੰ
ਉਹ ਪੱਤਰ ਦੇ ਨਾਲ ਨਾਲ ਨਾ ਇੱਕ ਹੋਰ ਲਾਈਨ ਲਿਖ ਦਿੰਦੇ ਹੈਗੇ, ਇਲੈਕਸ਼ਨਾਂ ਤੋਂ ਇਲਾਵਾ, ਜਨਗਣਨਾ ਤੋਂ ਇਲਾਵਾ। ਡੀ ਸੀ ਦਫ਼ਤਰ, ਐਸ ਡੀ ਐਮ ਦਫ਼ਤਰ ਆਮ ਕਰਕੇ ਇੱਕ ਸ਼ਬਦ ਲਿਖਦੇ ਆ ਕਿ ਚੋਣਾਂ ਨਾਲ ਸੰਬੰਧਿਤ ਕੰਮ।
ਹੂੰ ਹੂੰ
ਵੱਡੀ ਗਿਣਤੀ ਵਿੱਚ ਅਧਿਆਪਕ ਉਹਨਾਂ ਚੋਣਾਂ ਦੇ ਕੰਮ ਦੇ ਤਹਿਤ ਹੀ ਦਫ਼ਤਰਾਂ ਦੁਆਰਾ ਵਰਤੇ ਜਾਂਦੇ ਹੈਗੇ, ਜਿਨ੍ਹਾਂ ਨੂੰ ਉਹ ਪੱਤਰ ਪੱਤਰ ਤੱਕ ਹੀ ਸੀਮਿਤ ਰਹਿ ਜਾਂਦੇ, ਅਸਲ ਵਿੱਚ ਲਾਗੂ ਨਹੀਂ ਹੋ ਪਾਉਂਦਾ ਹੈਗਾ।
ਹੂੰ ਤੁਸੀਂ ਬਹੁਤ ਸਾਰੇ ਮਹਿਕਮਿਆਂ ਦੀ ਗੱਲ ਕੀਤੀ ਆ ਕਿ ਆਪਾਂ ਉਹਨਾਂ 'ਚ ਅਲੱਗ-ਅਲੱਗ ਕੰਮ ਕਰਦੇ ਆ, ਤੇ ਜਦੋਂ ਤੁਸੀਂ ਅਲੱਗ-ਅਲੱਗ ਮਹਿਕਮਿਆਂ ਜਾਂਦੇ ਹੋ ਫਿਰ ਸਕੂਲ ਨਹੀਂ ਜਾਂਦੇ ਹੋਵੋਗੇ?
ਨਹੀਂ ਜੀ ਨਹੀਂ, ਬਿਲਕੁਲ ਵੱਡੀ ਗਿਣਤੀ ਵਿੱਚ ਖਾਸ ਕਰਕੇ ਕੰਪਿਊਟਰ ਅਧਿਆਪਕ ਜਿਹੜੇ ਕਿ ਹੁਨਰਵਾਨ ਹੈਗੇ।
ਹੂੰ ਹੂੰ
ਇੱਕ ਕੰਪਿਊਟਰ ਅਧਿਆਪਕ ਸਹੀ ਦੱਸਾਂ ਤਾਂ ਪੰਜਾਹ ਪੰਜਾਹ ਸਕੂਲਾਂ ਦੇ ਇਕੱਠਾ ਕੰਮ ਕਰ ਸਕਦਾ ਜੇ ਉਹਨਾਂ ਨੂੰ ਟੈਲੈਂਟ ਨੂੰ ਯੂਜ਼ ਕੀਤਾ ਜਾਵੇ, ਤੇ ਉਹੋ ਜਿਹੇ ਕੰਪਿਊਟਰ ਅਧਿਆਪਕ ਚੋਣਵੇਂ ਉਹ ਦਫ਼ਤਰਾਂ ਦੇ ਵਿੱਚ ਵਰਤੇ ਜਾਂਦੇ ਹੈਗੇ, ਸਕਿਲਡ computer teacher.
ਹੂੰ ਤੇ ਉਹਦੇ ਨਾਲ ਜਿਹੜੀ ਸਕੂਲੀ ਸਿੱਖਿਆ ਆ ਬੱਚਿਆਂ ਦੀ, ਜਿਹੜੇ ਬੱਚੇ ਤੁਹਾਡੇ ਕੋਲ ਪੜ੍ਹਦੇ ਆ, ਉਹਨਾਂ ਦੀ ਜਿਹੜੀ ਪੜ੍ਹਾਈ ਉਹ ਵੀ ਪ੍ਰਭਾਵਿਤ ਹੁੰਦੀ ਹੋਊਗੀ?
ਉਹਨਾਂ ਦੀ ਜੀ ਪੜ੍ਹਾਈ ਪੂਰੀ ਪ੍ਰਭਾਵਿਤ ਹੁੰਦੀ ਹੈਗੀ।
ਹੂੰ
ਸਰਕਾਰ ਨੂੰ, ਦਫ਼ਤਰਾਂ ਨੂੰ ਬੱਚਿਆਂ ਦੀ ਪੜ੍ਹਾਈ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਸਿਰਫ ਆਪਣੇ ਦਫ਼ਤਰਾਂ ਦੇ ਕੰਮ ਨਾਲ ਮਤਲਬ ਹੈ। ਈਵਨ ਉਹਨਾਂ ਕੋਲੇ ਸਟਾਫ ਵੀ ਹੁੰਦਾ ਹੈਗਾ ਕੰਮ ਕਰਨ ਲਈ, ਪਰ ਉਹ ਆਪਦੀ ਸਹੂਲਤ ਲਈ computer teacher ਨੂੰ ਵਰਤ ਲੈਂਦੇ ਇੰਨਾ ਕੁ ਜੀ।
ਹੂੰ ਹੂੰ ਜਿਵੇਂ ਸਕੂਲਾਂ 'ਚ ਬੱਚੇ ਪੜ੍ਹਦੇ ਆ ਤਾਂ ਹੁਣ ਬਹੁਤ ਸਾਰੀ ਟੈਕਨੋਲੋਜੀ ਬਦਲ ਗਈ ਆ। ਪਹਿਲਾਂ ਕੰਪਿਊਟਰ ਚੱਲਦੇ ਸੀਗੇ, ਫਿਰ ਲੈਪਟਾਪ, ਟੈਬ ਆ ਗਏ ਆ। ਤੇ ਜਿਹੜੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਆ, ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਮਿਲਦੀਆਂ? ਜਿਵੇਂ ਦੋ ਹਜ਼ਾਰ ਪੰਜ ਤੋਂ ਹੀ ਦੱਸਿਆ ਸ਼ੁਰੂਆਤ ਹੋਈ ਕੰਪਿਊਟਰ ਅਧਿਆਪਕਾਂ ਦੀ, ਉਸ ਸਮੇਂ ਕੰਪਿਊਟਰ ਮਿਲੇ ਸੀਗੇ, ਕੋਈ ਕਹੀਂ ਪੜ੍ਹੇ ਆ। ਹੁਣ ਹੁਣ ਵੀ ਉਹੀ ਕੰਪਿਊਟਰ ਚੱਲ ਰਹੇ ਜਾਂ ਹੁਣ ਕੋਈ ਅਪਡੇਟ ਕੀਤਾ ਗਿਆ ਆ?
ਇੱਥੇ ਜੀ harjot bhains ਜੀ ਦੀ ਸਿੱਖਿਆ ਕ੍ਰਾਂਤੀ ਦੀ ਪੋਲ ਖੁੱਲ੍ਹਦੀ ਹੈ। ਦੋ ਹਜ਼ਾਰ ਬਾਰਾਂ ਤੋਂ ਕੰਪਿਊਟਰ ਆਏ ਹੋਏ ਆ ਸਕੂਲਾਂ 'ਚ, ਅਤੇ ਪਿਛਲੇ ਤੇਰ੍ਹਾਂ ਸਾਲਾਂ ਤੋਂ ਸਕੂਲਾਂ ਦੇ ਵਿੱਚ ਕੰਪਿਊਟਰ ਨਾਮ ਦੀ ਕੋਈ ਚੀਜ਼ ਨਹੀਂ ਆਏਗੀ। ਤੇਰ੍ਹਾਂ ਸਾਲਾਂ ਤੋਂ ਕੰਪਿਊਟਰ ਆਊਟਡੇਟਡ ਹੈ, ਲੈਬ ਦੇ ਵਿੱਚ ਪੁਰਾਣੇ ਕੰਪਿਊਟਰ ਹੈ, ਚੱਲਦੇ ਨਹੀਂ।
ਅੱਛਾ।
ਵੀਹ ਕੰਪਿਊਟਰਾਂ 'ਚ ਦੋ ਚੱਲਦੇ ਹੈ, ਤਿੰਨ ਚੱਲਦੇ ਹੈ। ਅੱਜ ਹੀ ਮੈਨੂੰ ਇੱਕ ਗੁਰਦਾਸਪੁਰ ਤੋਂ ਫੋਨ ਆਇਆ ਇੱਕ ਸਾਥੀ ਦਾ ਵੀ ਪ੍ਰਿੰਸੀਪਲ ਨੇ ਉਹਨਾਂ ਦੀ ਕੰਪਿਊਟਰ ਲੈਬ ਨੂੰ ਲੌਕ ਲਾ ਕੇ ਚਾਬੀ ਆਪਦੇ ਕੋਲ ਰੱਖ ਲਈ ਵੀ ਕੰਪਿਊਟਰ ਲੈਬ ਬੰਦ ਹੈ। ਇਹ ਹਾਲ ਹੈ ਕਿ ਕੰਪਿਊਟਰ ਲੈਬ ਦੇ। ਕੰਪਿਊਟਰ ਸਿੱਖਿਆ ਅਸੀਂ ਕਿੱਥੋਂ ਦੇ ਲਾਂਗੇ ਜਿੱਥੇ ਸਾਡੇ ਕੋਲ ਕੰਪਿਊਟਰ ਹਾਰਡਵੇਅਰ ਨਹੀਂ।
ਨਹੀਂ, ਸਰਕਾਰ ਤਾਂ ਕਹਿੰਦੀ ਕਿ ਅਸੀਂ ਸਿੱਖਿਆ ਕ੍ਰਾਂਤੀ ਲੈ ਆਂਦੀ ਆ, ਕਾਫੀ ਬਦਲਾਅ ਆ ਗਿਆ ਸਕੂਲਾਂ ਦੇ ਵਿੱਚ। ਜਿਹੜੇ ਸਕੂਲਾਂ 'ਚ ਪਹਿਲਾਂ ਬੱਚੇ ਨੀਚੇ ਬੈਠਦੇ ਸੀਗੇ, ਉਹਨਾਂ ਨੂੰ ਵਧੀਆ ਬੈਂਚ ਪ੍ਰੋਵਾਈਡ ਕਰਵਾਏ ਗਏ ਆ, ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ। ਤੁਸੀਂ ਕਹਿ ਰਹੇ ਜੇ ਕਿ ਉੱਥੇ ਕੰਪਿਊਟਰ ਲੈਬਾਂ ਵੀ ਬੰਦ ਹੋ ਰਹੀਆਂ ਨੇ।
ਉਹ ਜੀ ਸਿਰਫ ਇੱਕ ਅੱਧੇ ਸਕੂਲ ਦੇ ਵਿੱਚ ਆ ਕੇ ਆਪਣੇ harjot bhains ਜੀ ਦੁਆਰਾ, ਸਿੱਖਿਆ ਮੰਤਰੀ ਦੁਆਰਾ ਫੋਟੋਆਂ ਖਿਚਾਈਆਂ ਜਾਂਦੀਆਂ। ਉਹ ਅਸਲ ਸਾਰੇ ਪੰਜਾਬ ਦੇ ਜਾਂ ਕੰਪਿਊਟਰ ਲੈਬਸ ਦੀ ਹਾਲਾਤ ਬਾਰੇ ਨਹੀਂ ਦੱਸਦੇ ਗੇ।
ਹੂੰ ਹੂੰ
ਸਿਰਫ ਚੁਣਿੰਦੇ ਸੌ ਦੋ ਸੌ ਸਕੂਲ ਸਕੂਲ ਆਫ ਐਮੀਨੈਂਸ 'ਚ ਫੈਸਿਲਿਟੀ ਦੇ ਕੇ ਦਾਅਵਾ ਕਰਦੇ ਆ ਕਿ ਅਸੀਂ ਹਜ਼ਾਰਾਂ ਕੰਪਿਊਟਰ ਲੈਬਸ ਸਕੂਲਾਂ 'ਚ ਬਦਲਦੇ ਹਾਂ, ਜਿਹੜਾ ਕਿ ਝੂਠਾ ਦਾਅਵਾ ਹੈ ਜੀ ਇਹਨਾਂ ਦਾ ਸਿੱਖਿਆ ਕ੍ਰਾਂਤੀ ਦੇ ਤਹਿਤ।
ਨਹੀਂ, ਇਸ ਨਾਲ ਫਿਰ ਬੱਚਿਆਂ ਦਾ ਨੁਕਸਾਨ ਨਹੀਂ ਹੋ ਰਿਹਾ ਕਿ ਬੱਚੇ ਅਪਡੇਟ ਨਹੀਂ ਹੋ ਰਹੇ ਨਵੇਂ ਸੌਫਟਵੇਅਰ ਦੇ ਨਾਲ?
ਬੱਚਿਆਂ ਦੀ ਪੜ੍ਹਾਈ ਦਾ ਜੀ ਬਹੁਤ ਨੁਕਸਾਨ ਹੋ ਰਿਹਾ।
ਹੂੰ
ਬੱਚੇ ਕਲਾਸ 'ਚ ਆਉਂਦੇ ਆ, ਬੱਚੇ ਕੰਪਿਊਟਰ ਨੂੰ ਪੰਜਾਬੀ ਵਾਂਗੂ ਯਾਦ ਕਰਦੇ ਆ, ਪੇਪਰ ਦਿੰਦੇ ਆ, ਨੰਬਰ ਲੈ ਲੈਂਦੇ ਆ, ਪਰ ਉਹ ਕੰਪਿਊਟਰ ਦੀ ਸਿੱਖਿਆ ਨਹੀਂ ਲੈ ਪਾਉਂਦੇ ਜਦੋਂ ਤੱਕ ਕੰਪਿਊਟਰ ਦਾ ਹਾਰਡਵੇਅਰ ਨਹੀਂ ਆਉਂਦਾ ਜੀ ਨਵਾਂ।
ਹੂੰ ਠੀਕ ਆ ਜੀ। ਬਹੁਤ ਸਾਰੇ ਆਪਾਂ ਦੇਖੀਦਾ ਹੈ ਕਿ ਕੰਪਿਊਟਰ ਅਧਿਆਪਕ ਕਹਿੰਦੇ ਕਿ ਸਾਡੀ ਬਦਲੀ ਨਹੀਂ ਹੁੰਦੀ, ਤੇ ਕੰਪਿਊਟਰ ਅਧਿਆਪਕਾਂ ਦੀ ਭਰਤੀ ਕਦੋਂ ਹੁੰਦੀ ਹੈ? ਹਰੇਕ ਸਾਲ ਭਰਤੀ ਹੁੰਦੀ ਜਾਂ ਕੋਈ ਸਮੇਂ ਬਾਅਦ ਹੁੰਦੀ ਹੈ?
ਇਹ ਜਿਹੜੀ ਬਦਲੀ ਵਾਲਾ ਸਵਾਲ ਹੈ ਜੀ, ਜਿਹੜੀ ਭਰਤੀ ਵਾਲਾ ਸਵਾਲ ਆਇਆ ਤੁਹਾਡਾ, ਦੋਨੇ ਇਕੱਠੇ ਹੀ ਰਿਲੇਟਡ ਹੈਗੇ। ਦੋ ਹਜ਼ਾਰ ਬਾਰਾਂ ਤੋਂ ਬਾਅਦ ਤੇਰਾਂ ਸਾਲਾਂ 'ਚ ਕੰਪਿਊਟਰ ਫੈਕਲਟੀ ਦੀ ਭਰਤੀ ਨਹੀਂ ਹੋਈਗੀ, ਭਰਤੀ ਬੰਦ ਹੋ ਚੁੱਕੀ ਹੈ।
ਠੀਕ ਹੈ।
ਕੋਈ computer teacher ਜੌਬ ਛੱਡ ਕੇ ਜਾ ਚੁੱਕੇ ਹੈ, ਕੁਛ computer teacher ਦੀ ਡੈਥ ਹੋ ਚੁੱਕੀ ਹੈ, ਕੁਛ ਬਹੁਤ ਰਿਟਾਇਰ ਵੀ ਹੋ ਚੁੱਕੇ, ਉਹ ਪੋਸਟਾਂ ਐਜ਼ it is ਖਾਲੀ ਹੈ। ਉਹ ਬਸ ਸਿਰਫ ਇੱਕ computer teacher ਨੂੰ ਦੂਜਾ ਸਕੂਲ ਦੇ ਦਿੱਤਾ ਜਾਂਦਾ ਹੈ। ਇੱਕੋ computer teacher ਕਈ ਕਈ ਸਕੂਲਾਂ ਦੇ ਵਿੱਚ ਕੰਮ ਕਰਦਾ ਹੈ, ਜਿਹਦੇ ਕਰਕੇ ਬੱਚਿਆਂ ਦੀ ਪੜ੍ਹਾਈ ਬਹੁਤ ਪ੍ਰਭਾਵਿਤ ਹੁੰਦੀ ਹੈ ਜੀ।
ਨਹੀਂ, ਸਰਕਾਰ ਭਰਤੀ ਕਿਉਂ ਨਹੀਂ ਕਰ ਰਹੀ? ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ? ਕਿਉਂਕਿ ਬਹੁਤ ਸਾਰੇ ਤੁਸੀਂ ਦੱਸਿਆ ਕਿ ਅਧਿਆਪਕਾਂ ਦੀ ਮੌਤ ਹੋ ਚੁੱਕੀ ਆ, ਬਹੁਤ ਸਾਰੇ ਛੱਡ ਕੇ ਵਿਦੇਸ਼ ਜਾ ਚੁੱਕੇ ਆ, ਤੇ ਜਿਹੜੇ ਸਕੂਲਾਂ 'ਚ ਅਧਿਆਪਕ ਜਾ ਚੁੱਕੇ, ਮੰਨ ਲਓ ਕਿ ਤਿੰਨ ਦੀ ਗਿਣਤੀ ਹੋ ਗਈ, ਹੁਣ ਉੱਥੇ ਇੱਕ ਅਧਿਆਪਕ ਰਹਿ ਗਿਆ। ਕਿ ਛੇਵੀਂ ਤੋਂ ਬਾਰ੍ਹਵੀਂ ਤੱਕ, ਮੰਨ ਲਓ ਸੀਨੀਅਰ ਸੈਕੰਡਰੀ ਸਕੂਲ ਦੀ ਗੱਲ ਕਰਦੇ ਹਾਂ, ਕਿ ਛੇਵੀਂ ਤੋਂ ਬਾਰ੍ਹਵੀਂ ਤੱਕ ਇੱਕ ਅਧਿਆਪਕ ਬੱਚੇ ਨੂੰ ਪੜ੍ਹਾ ਸਕਦਾ ਹੈ?
ਹਾਂਜੀ,
ਇੰਨਾ ਵੱਡਾ ਵਰਕਲੋਡ ਹੋ ਸਕਦਾ ਉਸਦਾ?
ਉਹ ਜੀ ਸਿਰਫ ਅਧਿਆਪਕ ਦੇ ਵਰਕਲੋਡ ਦੇਈ ਜਾਂਦੇ ਹੈਗੇ, ਪਰ ਉਹਦੇ ਨਾਲ ਕੰਮ ਪੂਰਾ ਨਹੀਂ ਹੁੰਦਾ ਹੈਗਾ।
ਹੂੰ।
ਸਿਰਫ ਕਾਗਜ਼ਾਂ ਦੇ ਵਿੱਚ ਪੀਰੀਅਡ ਪੂਰੇ ਕਰ ਦੇਣਗੇ, ਸਿਰਫ ਖਾਨਾ ਪੂਰਤੀ ਕਰਦੀ ਹੈ ਜੀ।
ਮਤਲਬ ਸਰਕਾਰ ਖਾਨਾ ਪੂਰਤੀ ਕਰ ਰਹੀ ਹੈ।
ਇੱਕੋ ਟੀਚਰ ਨੂੰ ਤੁਸੀਂ ਤਿੰਨ ਤਿੰਨ ਸਕੂਲ ਦੇ ਦੋਗੇ, ਕਿਵੇਂ ਮੈਨੇਜ ਹੋਊਗਾ? ਇੱਕ ਸਕੂਲ ਮੁਸ਼ਕਿਲ ਨਾਲ ਮੈਨੇਜ ਹੁੰਦਾ, ਤਾਂ ਸਿਰਫ ਸਰਕਾਰ ਦੁਆਰਾ ਉਹ ਖਾਨਾ ਪੂਰਤੀ ਕੀਤੀ ਜਾਂਦੀ ਹੈਗੀ, ਅਦਰਵਾਈਜ਼ ਉਹ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਵੱਡਾ ਨੁਕਸਾਨ ਹੈ ਜੀ।
ਹੂੰ ਹੂੰ ਹੂੰ। ਕੰਪਿਊਟਰ ਅਧਿਆਪਕ ਕਹਿੰਦੇ ਕਿ ਸਾਡੀ ਤਨਖਾਹ ਬਹੁਤ ਘੱਟ ਆ, ਅਸੀਂ ਦੇਖੀਦਾ ਵੱਖ-ਵੱਖ ਅੰਦੋਲਨ ਚੱਲਦੇ ਆ, ਸਰਕਾਰ ਕਹਿੰਦੀ ਕਿ ਇਹਨਾਂ ਦੀ ਤਨਖਾਹ ਜਿਹੜੀ ਸੱਠ ਸੱਤਰ ਹਜ਼ਾਰ ਆ, ਜਾਣਬੁੱਝ ਕੇ ਮੰਗ ਕਰਦੇ ਆ।
ਮੈਂ ਇੰਨਾ ਕਹੂੰਗਾ ਜੀ, ਇੱਕ ਸਕੂਲ ਦੇ ਵਿੱਚ ਪੀਅਨ ਹੈਗਾ, ਉਹ ਘੰਟੀ ਵਜਾ ਕੇ ਕੰਪਿਊਟਰ ਅਧਿਆਪਕ ਨਾਲੋਂ ਅੱਠ ਦਸ ਹਜ਼ਾਰ ਵੱਧ ਤਨਖਾਹ ਲੈ ਜਾਂਦਾ ਹੈਗਾ।
ਠੀਕ ਹੈ।
ਤਾਂ computer teacher ਨੂੰ ਮੋਟੀਵੇਸ਼ਨ ਕਿੱਥੇ ਮਿਲੂ ਕਿ ਮੈਂ ਬੱਚਿਆਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੜ੍ਹਾਉਣ ਦੀ ਕੀ ਲੋੜ ਹੈਗੀ, ਕਿ ਜੇਕਰ ਇੱਕ ਪੀਅਨ ਦੀ ਸਕੂਲ 'ਚ ਕੰਪਿਊਟਰ ਅਧਿਆਪਕ ਨਾਲੋਂ ਤਨਖਾਹ ਵੱਧ ਹੈਗੀ।
ਹੂੰ ਹੂੰ। ਤੁਹਾਡੀ ਸਰਕਾਰ ਨਾਲ ਲੜਾਈ ਕਿਸ ਗੱਲ ਦੀ ਹੈ?
ਸਰਕਾਰ ਨਾਲ ਲੜਾਈ ਇਸ ਗੱਲ ਦੀ ਹੈ ਜੀ ਕਿ ਸਰਕਾਰ ਨੇ ਦੋ ਹਜ਼ਾਰ ਗਿਆਰਾਂ 'ਚ ਕੰਪਿਊਟਰ ਅਧਿਆਪਕਾਂ ਨੂੰ ਰੈਗੂਲਰ ਕਰ ਦਿੱਤਾ ਸੀ ਪਿਕਟ ਸੁਸਾਇਟੀ ਨਾਮ ਦੇ ਵਿੱਚ।
ਹੂੰ।
ਜਿਹੜਾ ਵੀ ਉਹ ਰੈਗੂਲਰਾਈਜੇਸ਼ਨ ਦੇ ਵਿੱਚ ਬੈਨੀਫਿਟ ਸੀਗੇ, ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕਰਨੇ ਜਾਂ ਜਿਹੜੇ ਵੀ ਪੇ ਸਕੇਲ ਦੇਣਾ, ਛੇਵਾਂ ਪੇ ਕਮਿਸ਼ਨ ਦੇਣਾ, ਉਹ ਕੰਪਿਊਟਰ ਅਧਿਆਪਕਾਂ 'ਤੇ ਬਾਰਾਂ ਚੌਦਾਂ ਸਾਲ ਬੀਤ ਜਾਣ ਉਪਰੰਤ ਵੀ ਲਾਗੂ ਨਹੀਂ ਕੀਤਾ ਗਿਆ।
ਠੀਕ ਹੈ।
ਇਸ ਕਰਕੇ ਸਾਡੀ ਇਹੀ ਲੜਾਈ ਹੈ ਪੰਜਾਬ ਸਰਕਾਰ ਤੋਂ, ਸਿਰਫ ਜਿਹੜੇ ਵੀ ਸਾਡਾ ਨਿਯੁਕਤੀ ਪੱਤਰਾਂ 'ਚ ਜਿਹੜਾ ਵੀ ਸਾਡਾ ਰੈਗੂਲੇਸ਼ਨ ਆਰਡਰ 'ਚ ਲਾਭ ਲਿਖੇ ਗਏ ਹੈਗੇ, ਸਾਨੂੰ ਉਹ ਲਾਭ ਪੂਰੇ ਦੇ ਪੂਰੇ ਸਮੇਂ ਦਿੱਤੇ ਜਾਣ ਅਤੇ ਦੋ ਹਜ਼ਾਰ ਪੰਜ ਤੋਂ ਵੀਹ ਸਾਲਾਂ ਤੋਂ ਸਰਕਾਰੀ ਸਕੂਲਾਂ 'ਚ ਪੜ੍ਹਾਉਂਦੇ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਬਿਨਾਂ ਕਿਸੇ ਸ਼ਰਤ ਮਰਜ ਕੀਤਾ ਜਾਵੇ।
ਹੂੰ ਹੂੰ। ਠੀਕ ਹੈ। ਤੁਸੀਂ ਸਰਕਾਰ ਤੇ ਅਲੱਗ-ਅਲੱਗ ਆਰੋਪ ਲਾਉਂਦੇ ਹੋ, ਪਰ ਆਮ ਆਦਮੀ ਪਾਰਟੀ ਦਾ ਜਿਹੜਾ ਦੋ ਹਜ਼ਾਰ ਬਾਈ ਦਾ ਚੋਣ ਮੈਨੀਫੈਸਟੋ ਸੀਗਾ, ਉਹਨਾਂ ਨੇ ਸਪੈਸ਼ਲ ਕੰਪਿਊਟਰ ਅਧਿਆਪਕਾਂ ਦਾ ਉਹਦੇ ਵਿੱਚ ਮੈਂਸ਼ਨ ਕੀਤਾ ਸੀਗਾ ਕਿ ਆਪਾਂ ਇਹਨਾਂ ਦੇ ਪੱਕੇ ਕੰਮ ਕਰਾਂਗੇ। ਹੁਣ ਤੱਕ ਤੁਹਾਡੇ ਕਿੰਨੀਆਂ ਕੁ ਮੰਗਾਂ ਪੂਰੀਆਂ ਹੋ ਚੁੱਕੀਆਂ ਨੇ?
ਉਹ ਜਿਹੜਾ ਜੀ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕਈ ਐਮ ਐਲ ਏ ਸਾਹਿਬਾਨ, ਮੰਤਰੀ ਸਾਹਿਬਾਨ ਸਾਡੇ ਧਰਨਿਆਂ 'ਚ ਖੁਦ ਆਏ, ਆਪਣੇ ਹੋਰ ਨਾਲ ਲਓ ਤੁਸੀਂ ਵਿੱਤ ਮੰਤਰੀ ਚੀਮਾ ਜੀ ਕਹਿ ਲਓ, ਉਦੋਂ ਕਹਿੰਦੇ ਸੀ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਊਗਾ, ਸਿੱਖਿਆ ਵਿਭਾਗ 'ਚ ਸ਼ਾਮਿਲ ਕੀਤਾ ਜਾਊਗਾ। ਇਹਨਾਂ ਦੁਆਰਾ ਕੋਈ ਵਾਅਦਾ ਨਹੀਂ ਪੂਰਾ ਕੀਤਾ ਗਿਆ ਹਜੇ ਤੱਕ ਜੀ। ਸਿਰਫ ਉਹ ਵਾਅਦੇ ਕਾਗਜ਼ਾਂ ਵਿੱਚ ਹੀ ਹੈ, ਮੈਨੀਫੈਸਟੋ ਤੱਕ ਹੀ ਸੀਮਿਤ ਹੈਗੇ।
ਤੁਸੀਂ ਇੰਨੇ ਪ੍ਰੋਟੈਸਟ ਕਰ ਰਹੇ, ਤੁਹਾਨੂੰ ਹੁਣ ਤੱਕ ਕੀ ਫਾਇਦਾ ਮਿਲਿਆ? ਦੋ ਹਜ਼ਾਰ ਬਾਈ ਸਰਕਾਰ ਆਉਂਦੀ ਆ, ਉਸ ਤੋਂ ਬਾਅਦ ਲਗਾਤਾਰ ਤੁਹਾਡੇ ਜਿਹੜੇ ਆ ਪ੍ਰੋਟੈਸਟ ਚੱਲ ਰਹੇ ਆ, ਤੁਹਾਨੂੰ ਹੁਣ ਤੱਕ ਇਸ ਸਰਕਾਰ ਨੇ, ਜਿਹੜੀ ਮੌਜੂਦਾ ਸਰਕਾਰ ਆ, bhagwant mann ਸਰਕਾਰ ਆ, ਇਹਨਾਂ ਨੇ ਹੁਣ ਤੱਕ ਤੁਹਾਨੂੰ ਕੀ ਕੀ ਤੁਹਾਡੇ ਵਾਅਦੇ ਪੂਰੇ ਕੀਤੇ, ਤੁਹਾਨੂੰ ਕੀ ਕੀ ਦੇ ਦਿੱਤਾ ਹੈ?
ਵੈਸੇ ਤਾਂ ਜੀ ਸਾਨੂੰ ਆਮ ਆਦਮੀ ਪਾਰਟੀ ਦੀ bhagwant mann ਸਰਕਾਰ ਤੋਂ ਨਿਰਾਸ਼ਾ ਹੀ ਮਿਲੀ ਹੈਗੀ। ਸਾਡੇ ਕੋਲੇ ਸਾਨੂੰ ਮਿਲਿਆ ਕਿ ਚਾਲੀ ਤੋਂ ਪੰਜਾਹ ਮੀਟਿੰਗਾਂ ਰੱਦ ਹੋ ਗਈਆਂ। ਮੀਟਿੰਗ ਉਹਦਾ ਮੀਟਿੰਗਾਂ 'ਚ ਭਰੋਸਾ ਮਿਲਦਾ ਹੈਗਾ। ਭਰੋਸੇ ਤੋਂ ਇਲਾਵਾ ਇਹ ਕਹਿੰਦੇ ਕਿ ਤੁਹਾਡਾ ਵਾਅਦਾ ਅਸੀਂ ਪੂਰਾ ਕਰਾਂਗੇ, ਪੂਰਾ ਕਰਾਂਗੇ, ਪੂਰਾ ਕਰਾਂਗੇ। ਸਾਨੂੰ ਸੜਕਾਂ 'ਤੇ ਧਰਨੇ ਮਿਲੇ ਹੈਗੇ। ਇੱਕ ਸਤੰਬਰ ਦੋ ਹਜ਼ਾਰ ਚੌਵੀ ਤੋਂ ਕੰਪਿਊਟਰ ਅਧਿਆਪਕਾਂ ਦੁਆਰਾ ਸੰਗਰੂਰ 'ਚ ਪੱਕਾ ਮੋਰਚਾ, ਭੁੱਖ ਹੜਤਾਲ ਅਤੇ ਮਰਨ ਵਰਤ ਵੀ ਰੱਖਿਆ ਗਿਆ। ਇੱਕ ਸੌ ਇਕਾਨਵੇਂ ਦਿਨ ਇਹ ਭੁੱਖ ਹੜਤਾਲ ਮਰਨ ਵਰਤ ਚੱਲਿਆ। ਉਹਦੇ ਵਿੱਚ ਸਿ ਵਿੱਤ ਮੰਤਰੀ ਹਰਪਾਲ ਚੀਮਾ ਜੀ ਨਾਲ ਮੀਟਿੰਗਾਂ ਹੋਈਆਂ। ਉਹਨਾਂ ਦੁਆਰਾ ਕਿਹਾ ਗਿਆ ਕਿ ਤੁਸੀਂ ਆਪਣਾ ਮੋਰਚਾ ਬੰਦ ਕਰ ਦਿਓ, ਸਰਕਾਰ ਤੁਹਾਡਾ ਕੰਮ ਕਰੂਗੀ ਕਰੂਗੀ। ਉਹਨਾਂ ਦੁਆਰਾ ਉਸ ਧਰਨੇ ਦੌਰਾਨ ਖੈਰ ਸਾਡਾ ਡੀ ਏ ਵਧਾਇਆ ਵੀ ਗਿਆ ਤੇਤੀ ਪਰਸੈਂਟ।
ਅੱਛਾ, ਤੇਤੀ ਪਰਸੈਂਟ ਤੁਹਾਨੂੰ ਮਤਲਬ ਕੁਝ ਨਾ ਕੁਝ ਦਿੱਤਾ ਸਰਕਾਰ ਨੇ।
ਹਾਂਜੀ ਹਾਂ, ਬਿਲਕੁਲ। ਸਾਡੀ ਸਾਡੀ ਮੰਗ ਸੀ ਜੀ ਕਿ ਸਾਡੇ ਤੇ ਜੇ ਜੇਕਰ ਛੇਵਾਂ ਪੇ ਕਮਿਸ਼ਨ ਨਹੀਂ ਲਾਗੂ ਕੀਤਾ ਜਾਂਦਾ ਤਾਂ ਪੰਜਵਾਂ ਪੇ ਕਮਿਸ਼ਨ ਪੂਰੇ ਦਾ ਪੂਰਾ ਐਜ਼ it is ਹੀ ਲਾਗੂ ਕੀਤਾ ਜਾਵੇ, ਅਤੇ ਜਿਹੜਾ ਕਿ ਹਾਈ ਕੋਰਟ ਦੁਆਰਾ ਇੱਕ ਹੋਰ ਸੁਸਾਇਟੀ ਤੇ ਵੀ ਲਾਗੂ ਕੀਤਾ ਗਿਆ ਦੋ ਸੌ ਇੱਕੀ ਪਰਸੈਂਟ ਡੀ ਏ, ਇੱਕ ਸੌ ਇਕਿਆਸੀ ਪਰਸੈਂਟ ਤੋਂ ਸਾਨੂੰ ਘੱਟੋ ਘੱਟ ਪੂਰਾ ਡੀ ਏ ਦੋ ਸੌ ਇੱਕੀ ਪਰਸੈਂਟ ਲਾਗੂ ਕੀਤਾ ਜਾਵੇ, ਜਦੋਂ ਤੱਕ ਸਾਡੀਆਂ ਬਾਕੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਡੀ ਏ ਪੇ ਕਮਿਸ਼ਨ ਦੀਆਂ, ਛੇਵੇਂ ਦੀਆਂ ਅਤੇ ਸੀ ਐਸ ਆਰ ਰੂਲ ਦੀਆਂ।
ਤੁਹਾਡੀ ਕਿੰਨੀ ਮੰਗ ਸੀਗੀ ਲੈਣ ਦੀ? ਇਹ ਤੁਹਾਡੀਆਂ ਬਹੁਤ ਸਾਰੀਆਂ ਸਰਕਾਰ ਦੇ ਨਾਲ, ਸਿੱਖਿਆ ਮੰਤਰੀ ਸਾਹਿਬ ਦੇ ਨਾਲ, ਵਿੱਤ ਮੰਤਰੀ ਸਾਹਿਬ ਦੇ ਨਾਲ, ਜਿਹੜੀ ਇਹਨਾਂ ਨੇ ਸਬ ਕਮੇਟੀ ਬਣਾਈ ਹੈ ਉਸ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਸਰਕਾਰ ਤੁਹਾਡੇ ਨਾਲ ਮੀਟਿੰਗ 'ਚ ਗੱਲ ਕਿਹੜੀ ਕਰਦੀ ਹੈ ਜਿਹੜੀ ਅਜੇ ਤੱਕ ਤੁਹਾਡੀ ਦੋਨਾਂ ਦੀ ਰਾਏ ਨਹੀਂ ਰਲ ਰਹੀ? ਕਿਹੜੀ ਮੰਗ ਨਹੀਂ ਤੁਹਾਡੀ ਪੂਰੀ ਹੋ ਰਹੀ?
ਜਿਹੜੀ ਜੀ ਗੱਲ ਤੁਸੀਂ ਕੀਤੀ ਰਾਏ ਦਲ ਦੀ, ਅਸੀਂ ਵਿੱਤ ਮੰਤਰੀ ਜੀ ਤੇ ਭਰੋਸਾ ਕਰਦੇ ਹੋਏ ਆਪਣਾ ਭੁੱਖ ਹੜਤਾਲ ਮਰਨ ਵਰਤ ਬੰਦ ਕਰਤਾ। ਇਹਨਾਂ ਨਾਲ ਮੀਟਿੰਗਾਂ ਕਰ ਰਹੇ ਹੈਗੇ। ਲਗਾਤਾਰ ਮੀਟਿੰਗਾਂ 'ਚ ਇਹੀ ਕਹਿ ਰਿਹਾ ਕਿ ਤੁਹਾਡੀ ਮੰਗ ਜਾਇਜ਼ ਹੈ, ਤੁਹਾਨੂੰ ਬਿਲਕੁਲ ਇਹ ਬੈਨੀਫਿਟ ਦੇਣੇ ਚਾਹੀਦੇ ਹੈ, ਖਾਸ ਕਰਕੇ ਤੁਹਾਡੇ ਤੇ ਜਿਹੜਾ ਡੀ ਏ ਅਸੀਂ ਤੁਰੰਤ ਲਾਗੂ ਕਰਦੇ ਹਾਂ, ਬਸ ਆ ਮੀਟਿੰਗ ਤੋਂ ਤੁਰੰਤ ਤੁਸੀਂ ਜਾਓ, ਅਸੀਂ ਜਲਦੀ ਲਾਗੂ ਕਰਦੇ ਹਾਂ, ਜਿਹਦੇ ਨਾਲ ਕਿ ਸਾਡੀ ਘੱਟੋ ਘੱਟ ਇੱਕ ਬੇਸਿਕ ਜੀ ਮੰਗ ਪੂਰੀ ਹੋਊਗੀ ਕਿ ਸਾਡੇ ਕਿਤੇ ਧੱਕਾ ਜਿਹੜਾ ਹੋਣਾ ਉਹ ਘੱਟ ਰਿਹਾ ਹੈਗਾ। ਦੂਸਰਾ ਰਹਿ ਗਿਆ ਸਿਵਲ ਸਰਵਿਸ ਰੂਲ ਦਾ ਤੇ ਛੇਵੇਂ ਪੇ ਕਮਿਸ਼ਨ ਦਾ। ਉਹ 'ਤੇ ਕਹਿੰਦੇ ਜੇ ਅਸੀਂ ਕਮੇਟੀ ਬਣਾ ਕੇ ਵਿਚਾਰ ਕਰਦੇ ਹਾਂ ਤੇ ਜਲਦੀ ਉਹਦੇ ਬਾਰੇ ਵੀ ਕੀਤਾ ਜਾਊਗਾ। ਉਹਦੇ ਅਸੀਂ ਹਾਈ ਕੋਰਟ ਦੇ ਵਿੱਚ ਵੀ ਸਾਡੀ ਫੇਵਰ 'ਚ ਫੈਸਲਾ ਆ ਗਿਆ, ਪਰੰਤੂ ਪੰਜਾਬ ਸਰਕਾਰ ਦੁਆਰਾ, ਆਮ ਆਦਮੀ ਪਾਰਟੀ ਸਰਕਾਰ ਦੁਆਰਾ ਉਹਦੇ ਵਿਰੋਧ ਵਿੱਚ, ਹਾਈ ਕੋਰਟ ਦੇ ਹਾਰਨ ਦੇ ਵਿਰੋਧ ਵਿੱਚ ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ, ਜਿਹਦਾ ਅਸੀਂ ਕੰਪਿਊਟਰ ਅਧਿਆਪਕ ਅਤੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਸਖਤ ਸ਼ਬਦਾਂ 'ਚ ਵਿਰੋਧ ਕਰਦੀ ਹੈ ਕਿ ਸਰਕਾਰ ਆਪਣੀ ਐਨਰਜੀ ਸੁਪਰੀਮ ਕੋਰਟ ਜਾਣ ਦੀ ਥਾਂ ਤੇ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨੂੰ ਮੰਨਣ ਵਿੱਚ, ਪੂਰਾ ਕਰਨ ਵਿੱਚ ਜ਼ੋਰ ਲਗਾਵੇ।
ਠੀਕ ਹੈ। ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਆਈ ਸੀ ਟੀ ਤੇ ਪਿਕਟਸ ਦੀ। ਪਹਿਲਾਂ ਤੁਸੀਂ ਗੱਲ ਕੀਤੀ ਦੋ ਹਜ਼ਾਰ ਪੰਜ ਵਿੱਚ ਆਈ ਸੀ ਟੀ ਕੰਪਿਊਟਰ ਅਧਿਆਪਕਾਂ ਦੀ ਭਰਤੀ ਕਰਦੀ ਆ, ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੁਸੀਂ ਪਿਕਟਸ ਦੀ ਗੱਲ ਕੀਤੀ।
ਹਾਂਜੀ।
ਇਹਨਾਂ ਦੋਨਾਂ 'ਚ ਕੀ ਫਰਕ ਆ?
ਆਈ ਸੀ ਟੀ ਇੱਕ ਪ੍ਰੋਜੈਕਟ ਹੈ ਜੀ ਪੰਜਾਬ ਸਰਕਾਰ ਦਾ ਕੰਪਿਊਟਰ ਸਿੱਖਿਆ ਦੇਣ ਲਈ। ਪੰਜਾਬ ਸਰਕਾਰ ਦੁਆਰਾ ਆਈ ਸੀ ਟੀ ਪ੍ਰੋਜੈਕਟ ਚਲਾਉਣ ਲਈ ਕੰਪਿਊਟਰ ਫੈਕਲਟੀਜ਼ ਦੀ ਭਰਤੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਉਹਨਾਂ ਕੰਪਿਊਟਰ ਅਧਿਆਪਕਾਂ ਨੂੰ ਇੱਕ ਸੁਸਾਇਟੀ ਦੇ ਅਧੀਨ ਕਰ ਦਿੱਤਾ ਗਿਆ, ਜਿਹੜੀ ਕਿ ਰਿਕਰੂਟਮੈਂਟ ਤੋਂ ਦੋ ਤਿੰਨ ਸਾਲ ਬਾਅਦ ਸ਼ਾਇਦ ਦੋ ਹਜ਼ਾਰ ਸੱਤ 'ਚ ਬਣੀ, ਅਤੇ ਉਸੇ ਸੁਸਾਇਟੀ ਦੇ ਅਧੀਨ ਹੀ ਇਹਨਾਂ ਨੂੰ ਦੋ ਹਜ਼ਾਰ ਗਿਆਰਾਂ ਵਿੱਚ ਰੈਗੂਲਰ ਕਰ ਦਿੱਤਾ ਗਿਆ ਕੰਪਿਊਟਰ ਅਧਿਆਪਕਾਂ ਨੂੰ, ਤੇ ਜਿਹਦੇ ਵਿੱਚ ਉਹ ਰੈਗੂਲਰ ਦੇ ਵਿੱਚ ਸਾਰੇ ਲਾਭ ਦੇਣੇ ਬਣਦੇ ਸੀ ਜਿਹੜਾ ਕਿ ਇੱਕ ਆਮ ਸਰਕਾਰੀ ਅਧਿਆਪਕ ਨੂੰ ਮਿਲਦੇ ਹੈਗੇ।
ਤੇ ਜਿਹਦੇ ਲਈ ਸਾਡੀ ਹੁਣ ਤੱਕ ਇਹੀ ਲੜਾਈ ਚੱਲ ਰਹੀ ਹੈ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਪੱਚੀ ਤੱਕ ਕਿ ਜਿਹੜਾ ਸਾਨੂੰ ਰੈਗੂਲਰ ਕੀਤਾ ਗਿਆ ਸੀ ਦੋ ਹਜ਼ਾਰ ਗਿਆਰਾਂ 'ਚ, ਉਹ ਸਾਨੂੰ ਸਾਰੇ ਲਾਭ ਦਿੱਤੇ ਜਾਣ।
ਸਰਕਾਰ ਤੁਹਾਡੀਆਂ ਮੰਗਾਂ ਮੰਨ ਕਿਉਂ ਨਹੀਂ ਰਹੀ? ਸਰਕਾਰ ਨੂੰ ਕੀ ਨੁਕਸਾਨ ਆ ਜੇ ਦੋ ਸੌ ਪਰਸੈਂਟ ਤੁਹਾਡਾ ਡੀਏ ਬਣਦਾ ਆ, ਕਾਗਜ਼ਾਂ ਦੇ ਵਿੱਚ ਬਣਦਾ ਆ, ਤਾਂ ਸਰਕਾਰ ਨੂੰ ਕੀ ਦਿੱਕਤ ਆ? ਸਰਕਾਰ ਕੋਲ ਤਾਂ ਬਹੁਤ ਸਾਰਾ ਬਜਟ ਆ। ਪੰਜਾਬ ਦੇ ਵਿੱਤ ਮੰਤਰੀ ਵੀ ਕਹਿੰਦੇ ਆ, ਮੁੱਖ ਮੰਤਰੀ ਕਹਿੰਦੇ ਕਿ ਸਾਡਾ ਤਾਂ ਖਜ਼ਾਨਾ ਬਹੁਤ ਭਰਿਆ ਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਸਾਡੇ ਕੋਲ ਬਹੁਤ ਪੈਸਾ ਆ। ਅਗਰ ਪੈਸਾ ਤਾਂ ਤੁਹਾਡੀ ਮੰਗਾਂ ਕਿਉਂ ਨਹੀਂ ਪੂਰੀਆਂ ਹੋ ਰਹੀਆਂ? ਕੀ ਕਾਰਨ ਇਸ ਦਾ?
ਸਰਕਾਰ ਕੋਲ ਜੀ ਐਡਵਰਟੀਜ਼ਮੈਂਟ 'ਤੇ ਲਾਉਣ ਨੂੰ ਪੈਸਾ ਹੈਗਾ, ਸਰਕਾਰ ਕੋਲੇ ਪੰਜਾਬ ਦੇ ਲੋਕਾਂ ਨੂੰ ਦੇਣ ਨੂੰ ਕੋਈ ਪੈਸਾ ਨਹੀਂ। ਸਿਰਫ ਗੱਲਾਂ ਹੀ ਹੈ ਕਿ ਅਸੀਂ ਇਹ ਵਾਅਦਾ ਪੂਰਾ ਕਰਾਂਗੇ। ਇਸ ਕਰਕੇ ਸਰਕਾਰ ਦਾ ਮੁੱਖ ਤੌਰ 'ਤੇ ਕਿਸੇ ਵੀ ਮੰਗ ਨੂੰ ਪੂਰਾ ਕਰਨ ਵੱਲ ਧਿਆਨ ਹੀ ਹੈ ਨਹੀਂਗਾ। ਸਿਰਫ ਗੱਲਾਂ ਹੀ ਹੈ, ਮੀਟਿੰਗਾਂ 'ਚ ਹੀ ਮੀਟਿੰਗਾਂ ਕਰਾਂਗੇ, ਵਾਅਦੇ ਪੂਰੇ ਕਰਾਂਗੇ, ਪਰ ਅਸਲ 'ਚ ਇਹ ਗੰਭੀਰ ਨਹੀਂ ਲੋਕਾਂ ਦੇ ਮਸਲੇ, ਪੰਜਾਬ ਦੇ ਲੋਕਾਂ ਦੇ ਮਸਲੇ ਪੂਰੇ ਕਰਨ ਲਈ।
ਹੂੰ ਹੂੰ ਤੁਹਾਡਾ ਅਸੀਂ ਬਹੁਤ ਸਾਰਾ ਵਿਰੋਧ ਦੇਖਦੇ ਹਾਂ, ਤੁਸੀਂ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੁੰਦੇ ਹੋ, ਤਾਂ ਉੱਥੇ ਵੀ ਜਦੋਂ ਮੰਨ ਲਓ ਕਿ bhagwant mann ਲਾਈਵ ਹੁੰਦੇ ਆ, ਤੁਹਾਡੇ ਉੱਥੇ ਅਲੱਗ ਕਮੈਂਟ ਆਉਂਦੇ ਆ, ਸਰਕਾਰ ਕਮੈਂਟ ਡਿਲੀਟ ਵੀ ਕਰਦੀ ਹੈ, ਪਰ ਤੁਹਾਡੇ ਬਹੁਤ ਸਾਰੇ ਜਿਹੜੇ ਨੌਜਵਾਨ ਆ, ਕੰਪਿਊਟਰ ਅਧਿਆਪਕ ਆ, ਉਹ ਫਿਰ ਮੈਸੇਜ ਕਰਦੇ ਆ, ਤਾਂ ਸਰਕਾਰ ਕੋਈ ਤੁਹਾਡੇ ਤੇ ਕਾਰਵਾਈ ਨਹੀਂ ਕਰਦੀ?
ਤਾਂ ਮੁੱਖ ਕਾਰਨ ਇਹੀ ਹੈ ਜੀ।
ਮੈਸੇਜ ਡਿਲੀਟ ਕਰਦੇ ਤੇ ਫਿਰ ਕਰ ਦਿੰਦੇ ਆ।
ਅਸੀਂ ਤਾਂ ਜੀ ਕੰਪਿਊਟਰ ਦਾ ਖੁੱਲ੍ਹ ਕੇ ਕਹਿੰਦੇ ਸਾਡੇ 'ਤੇ ਕਾਰਵਾਈ ਕਰੋ।
ਹੂੰ
ਅਸੀਂ ਕਾਰਵਾਈ ਕਰੀਏ ਕਾਹਦੀ? ਮਤਲਬ ਅਸੀਂ ਉਮੀਦ ਕਰਦੇ ਹਾਂ ਸਾਡੇ 'ਤੇ ਕਾਰਵਾਈ ਕੀ ਹੋਊਗੀ ਕਿ ਅਸੀਂ ਆਪਦੀ ਗੱਲ ਰੱਖ ਦਿਆਂਗੇ।
ਹੂੰ
ਧਰਨਿਆਂ 'ਚੋਂ ਨਿਕਲੀ ਸਰਕਾਰ ਧਰਨਿਆਂ ਨੂੰ ਗਲਤ ਕਹਿ ਰਹੀ ਹੈਗੀ। ਅਸੀਂ ਪਿੱਛੇ ਜੇ ਤੇਈ ਸਤੰਬਰ ਨੂੰ ਮੋਹਾਲੀ ਰੈਲੀ ਕੀਤੀ। ਰੈਲੀ ਪਤਾ ਕਾਹਦੇ ਵਾਸਤੇ ਕੀਤੀ ਜੀ? ਕਿ ਸਾਡੀ ਤਨਖਾਹ ਨਹੀਂ ਪਈ, ਤਨਖਾਹ ਪਾ ਦਿਓ।
ਹੂੰ ਹੂੰ ਅੱਛਾ, ਤਨਖਾਹ ਨਹੀਂ ਸੀਗੀ ਆਈ?
ਮਤਲਬ ਉੱਥੇ ਉਹਨਾਂ ਨੇ ਤਨਖਾਹ ਰੋਕ ਲਈ, ਇਹ ਪ੍ਰੋਟੈਸਟ ਕਰਦੇ ਆ ਇਸ ਕਰਕੇ। ਫਿਰ ਕਹਿੰਦੇ ਸੀ ਸਾਡੇ
ਨਹੀਂ, ਉਹ ਸਾਰੇ ਪੂਰੇ ਪੰਜਾਬ ਦੇ ਮੁਲਾਜ਼ਮਾਂ ਦੀ ਰੁਕੀ, ਇਕੱਲੇ ਤੁਹਾਡੇ ਦੀ?
ਸਾਰੇ ਪੰਜਾਬ ਦੇ ਮੁਲਾਜ਼ਮਾਂ ਦੀ ਜੀ।
ਠੀਕ ਹੈ ਜੀ।
ਕਹਿੰਦੇ ਸੀ ਪੰਜਾਬ ਸਰਕਾਰ ਕਿ ਸਾਡੇ ਕੋਲੇ ਫੰਡ ਹੈ ਨਹੀਂ। ਜਦੋਂ ਰੈਲੀ ਕੀਤੀ, ਅੰਦਰ ਡੀਜੀਸੀ ਸਾਹਿਬ ਨਾਲ ਮੀਟਿੰਗ ਕੀਤੀ, ਦੋ ਘੰਟੇ 'ਚ ਹੀ ਫੰਡ ਆ ਗਿਆ। ਮਤਲਬ ਜੇ ਰੈਲੀ ਕਰੋਗੇ ਤਾਂ ਤਨਖਾਹ ਮਿਲੂ। ਆਹ ਆਮ ਆਦਮੀ ਪਾਰਟੀ ਸਰਕਾਰ ਦੇ ਹਾਲ ਹੈਗੇ।
ਹੂੰ ਹੁਣ ਤਰਨਤਾਰਨ ਚ ਚੋਣਾਂ ਆ ਰਹੀਆਂ ਨੇ ਨੇੜੇ, ਤੁਹਾਡੇ ਹੋਰ ਕੀ ਕੀ ਪਲਾਨ ਨੇ ਭਵਿੱਖ ਦੇ ਵਿੱਚ?
ਦੇਖੋ ਜੀ, ਤਰਨਤਾਰਨ 'ਚ ਚੋਣਾਂ ਆ ਰਹੀਆਂ ਤੇ ਸਰਕਾਰ ਨੂੰ ਚੋਣਾਂ ਵਾਲੇ ਉਹਨਾਂ ਦੇ ਵਾਅਦੇ ਯਾਦ ਕਰਾਉਣੇ ਹਰੇਕ ਪੰਜਾਬੀ ਦਾ ਫਰਜ਼ ਬਣਦਾ ਹੈ। ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਇਹਨਾਂ ਚੋਣਾਂ ਨੂੰ, ਇਹਨਾਂ ਜਿਮਨੀ ਚੋਣਾਂ ਨੂੰ ਮੁੱਖ ਰੱਖਦੇ ਹੋਏ ਉੱਨੀ ਤਰੀਕ ਨੂੰ ਤਰਨਤਾਰਨ ਵਿਖੇ ਜ਼ੋਰਦਾਰ ਰੈਲੀ ਕਰ ਰਹੀ ਹੈ ਭਰਵੀਂ। ਤੇ ਜੇਕਰ ਸਾਡੇ ਡੀਏ, ਛੇਵਾਂ ਪੇ ਕਮਿਸ਼ਨ ਅਤੇ ਸੀ ਐਸ ਆਰ ਰੂਲ ਦੀ ਮੰਗ ਨਹੀਂ ਮੰਨੀ ਗਈ ਤਾਂ ਛੱਬੀ ਅਕਤੂਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਤਰਨਤਾਰਨ ਵਿਖੇ ਪੱਕਾ ਧਰਨਾ ਲਗਾਇਆ ਜਾਊਗਾ, ਜਦ ਤੱਕ ਚੌਦਾਂ ਚੱਲਣਗੀਆਂ, ਅਤੇ ਉਹਨਾਂ ਚੋਣਾਂ ਦੀ ਸਮਾਪਤੀ ਜਾਂ ਤਾਂ ਕੰਪਿਊਟਰ ਅਧਿਆਪਕਾਂ ਮੰਗਾਂ ਦੀ ਪੂਰਤੀ ਨਾਲ ਕੀਤੀ ਜਾਊਗੀ ਜਾਂ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਹਰਾ ਕੇ ਕੀਤੀ ਜਾਊ।
ਜਦੋਂ ਤੱਕ ਚੋਣਾਂ ਚੱਲਣੀਆਂ ਨੇ ਹਨਾ, ਚੌਦਾਂ। ਹੂੰ ਹੂੰ ਠੀਕ, ਮਤਲਬ ਸਰਕਾਰ ਦਾ ਵਿਰੋਧ ਕਰੋਗੇ ਉੱਥੇ?
ਬਿਲਕੁਲ ਜੀ ਬਿਲਕੁਲ, ਜਿੰਨਾ ਕੁ ਜ਼ੋਰ ਸਰਕਾਰ ਲਾਊਗੀ ਉਸ ਤੋਂ ਦਸ ਗੁਣਾ ਜ਼ੋਰ ਸਾਡਾ ਕੰਪਿਊਟਰ ਅਧਿਆਪਕਾਂ ਦਾ ਦੇਖੂਗਾ। ਅਸੀਂ ਉੱਥੇ ਦੱਸਾਂਗੇ ਲੋਕਾਂ ਨੂੰ, ਸਾਰੇ ਤਰਨਤਾਰਨ ਦੇ ਲੋਕਾਂ ਨੂੰ ਕਿ ਪੰਜਾਬ ਸਰਕਾਰ ਇੱਕ ਗੱਪੀ ਸਰਕਾਰ ਹੈ, ਝੂਠੀ ਸਰਕਾਰ ਹੈ, ਚੁਟਕਲੇ ਦੀ ਸਰਕਾਰ ਹੈ।
ਠੀਕ ਹੈ।
ਇਸ ਮਾਸਟਰ ਦੇ ਮੁੰਡੇ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ, ਇਸ ਮੁੱਖ ਮੰਤਰੀ ਨੇ ਮੀਟਿੰਗਾਂ ਤੋਂ ਭੱਜਦੇ ਨੇ ਤੇ ਇਹਨਾਂ ਨੂੰ ਵੋਟਾਂ ਨਾ ਪਾਈਆਂ ਜਾਣ।
ਹੂੰ ਹੂੰ
ਸਾਰੇ ਪੰਜਾਬ ਦੇ ਛਿਆਹਠ ਸੌ ਕੰਪਿਊਟਰ ਅਧਿਆਪਕ ਤੁਹਾਨੂੰ ਤਰਨਤਾਰਨ 'ਚ ਹੀ ਮਿਲਣਗੇ ਛੱਬੀ ਅਕਤੂਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਹੋਏ।
ਤੇ ਫਿਰ ਸਕੂਲਾਂ 'ਚ ਤਾਂ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਊਗਾ।
ਦੇਖੋ ਜੀ, ਜਦੋਂ ਸਾਡੇ ਘਰੇ ਰਾਸ਼ਨ ਨਹੀਂ ਆਉਂਦਾ, ਸਰਕਾਰ ਤਨਖਾਹ ਨਹੀਂ ਦਿੰਦੀ ਗੀ, ਅਸੀਂ ਬਿਲਕੁਲ ਛੁੱਟੀ ਲੈ ਕੇ ਜਾਵਾਂਗੇ, ਅਸੀਂ ਬਿਨਾਂ ਤਨਖਾਹ ਤੋਂ ਜਾਵਾਂਗੇ। ਜਦੋਂ ਸਾਨੂੰ ਤੁਸੀਂ ਤਨਖਾਹ ਕਟਵਾ ਕੇ ਜਾਵਾਂਗੇ, ਅਸੀਂ ਕੋਈ ਇਹ ਨਹੀਂ ਹਾਜ਼ਰੀ ਲਗਾ ਕੇ ਆਵਾਂਗੇ ਸਕੂਲਾਂ 'ਚ।
ਹੂੰ ਹੂੰ
ਜਦੋਂ ਸਰਕਾਰ ਸਾਡੇ ਬੱਚਿਆਂ ਦੇ ਫਿਊਚਰ ਲਈ ਗੰਭੀਰ ਨਹੀਂ ਗੀ, ਤਾਂ ਸਾਨੂੰ ਵੀ ਪੰਦਰਾਂ ਦਿਨ ਆਪਣੇ ਬੱਚਿਆਂ ਦੇ ਭਵਿੱਖ ਲਈ ਸੰਘਰਸ਼ ਕਰਨਾ ਪਊਗਾ ਜੀ ਸੜਕਾਂ 'ਤੇ ਆ ਕੇ।
ਹੂੰ ਤੁਹਾਡੀ ਥੋੜ੍ਹੇ ਦਿਨ ਪਹਿਲਾਂ ਇੱਕ ਮੀਟਿੰਗ ਵੀ ਹੁੰਦੀ ਮੈਨੂੰ ਲੱਗਦਾ ਸੈਕਟਰੀ ਦੇ ਨਾਲ, ਥੋੜ੍ਹੇ ਦਿਨ ਪਹਿਲਾਂ, ਤਾਂ ਉਹਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ?
ਹਾਂਜੀ, ਉਹਨਾਂ ਵਿੱਚ ਜੀ ਸਿੱਟਾ ਇਹੀ ਨਿਕਲਿਆ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰਦੇ ਆਂਗੇ, ਤੁਹਾਡੀਆਂ ਮੰਗਾਂ ਪੂਰੀਆਂ ਕਰਦੇ ਆਂ। ਸਿੱਟਾ ਇਹ ਨਿਕਲਿਆ, ਸਾਡੀ ਤਨਖਾਹ ਰੋਕ ਲਈ।
ਹੂੰ ਹੂੰ ਹੂੰ
ਅਠਾਰਾਂ ਜੂਨ ਦੀ ਮੀਟਿੰਗ ਹੋਈ ਵੇ ਸੈਕਟਰੀ ਨਾਲ ਕਿ ਤੁਹਾਡੀ ਅਸੀਂ ਵਿੱਤ ਮੰਤਰੀ ਨਾਲ ਮੀਟਿੰਗ ਕਰਵਾ ਕੇ ਕੰਮ ਪੂਰਾ ਕਰਾਂਗੇ। ਅਠਾਰਾਂ ਜੂਨ ਤੋਂ ਬਾਅਦ ਹੁਣ ਆਪਣਾ ਸਤੰਬਰ ਤੇ ਅਕਤੂਬਰ ਆ ਗਿਆ, ਹਜੇ ਤੱਕ ਉਹ ਮੰਗਾਂ ਉੱਥੇ ਦੇ ਉੱਥੇ ਐਜ਼ it is ਲਟਕ ਰਹੀਆਂ ਜੀ।
ਤੁਹਾਡੀ ਜਿਹੜੀ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਹੈ, 'ਚ ਕਿੱਦਾਂ ਮਤਲਬ ਕੋਈ ਢਾਂਚਾ ਆ, ਕਿਵੇਂ ਕਿੰਨੇ ਲੋਕ ਕੰਮ ਕਰ ਰਹੇ ਆ?
ਹਾਂਜੀ, ਇਹ ਇੱਕ ਪੰਜਾਬ ਦਾ ਕੰਪਿਊਟਰ ਅਧਿਆਪਕਾਂ ਦਾ ਸੰਗਠਨ ਹੈ। ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਦੇ ਹਿੱਤਾਂ ਲਈ ਲੜਦੀ ਹੈਗੀ। ਇਹਨਾਂ ਦੁਆਰਾ ਇਸ ਸੰਘਰਸ਼ ਕਮੇਟੀ ਦੀ ਸ਼ੁਰੂਆਤ ਹੋਈ ਸੀਗੀ ਭੁੱਖ ਹੜਤਾਲ, ਮਰਨ ਵਰਤ ਇੱਕ ਮੁਹਿੰਮ ਤੋਂ। ਜਦੋਂ ਕਹਿੰਦੇ ਨੇ ਇੱਕ ਪੁਰਾਣਾ ਸੰਗਠਨ ਲੜਦਾ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਖੜੌਤ ਆ ਜਾਂਦੀ ਹੈ।
ਹੂੰ ਹੂੰ
ਤਾਂ ਪੰਜਾਬ ਭਰ ਦੇ ਰਲ ਕੇ ਕੰਪਿਊਟਰ ਅਧਿਆਪਕ ਜਿਹੜੇ ਲੜਨਾ ਚਾਹੁੰਦੇ ਸੀ, ਜਿਹੜੇ ਜੁਝਾਰੂ ਸੀ, ਜਿਹੜੇ ਸੰਘਰਸ਼ ਨੂੰ ਤਵੱਜੋ ਦਿੰਦੇ ਸੀ, ਉਹ ਸਾਰੇ ਇਕੱਠੇ ਹੋਏ। ਉਹਨਾਂ ਦੁਆਰਾ ਇੱਕ ਮੂਵਮੈਂਟ ਸ਼ੁਰੂ ਕੀਤੀ ਗਈ। ਉਹਨਾਂ ਮੂਵਮੈਂਟ ਵਿੱਚੋਂ, ਅੰਦੋਲਨ ਵਿੱਚੋਂ ਨਿਕਲੀ ਇੱਕ ਜਥੇਬੰਦੀ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ, ਜਿਹੜੀ ਕਿ ਤਿੱਖੇ ਸੰਘਰਸ਼ ਵਿਸ਼ਵਾਸ ਕਰਦੀ ਹੈ ਤੇ ਜਿਨ੍ਹਾਂ ਦੁਆਰਾ ਛੋਟੀਆਂ ਪ੍ਰਾਪਤੀਆਂ ਕਰ ਲਈਆਂ ਤੇ ਅੱਗੇ ਇਹ ਵੱਡੀ ਪ੍ਰਾਪਤੀ ਵੀ ਕਰੂਗੀ ਤੇ ਇਸ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕਰਾਉਣ ਤੱਕ ਇਹ ਸੰਘਰਸ਼ ਕਰਦੀ ਰਹੂਗੀ।
ਹੂੰ ਠੀਕ ਹੈ। ਤੁਸੀਂ ਪਿੱਛੇ ਜੇ ਸੰਗਰੂਰ ਮੁੱਖ ਮੰਤਰੀ ਸਾਹਿਬ ਦੀ ਕੋਠੀ ਦੇ ਮੂਹਰੇ ਧਰਨਾ ਦਿੱਤਾ ਸੀਗਾ, ਉਹ ਕਿੰਨੇ ਦਿਨ ਚੱਲਿਆ ਸੀਗਾ?
ਹਾਂਜੀ, ਉਹ ਸਾਡਾ ਜੀ ਇੱਕ ਸਤੰਬਰ ਤੋਂ ਲੈ ਕੇ ਨੌ ਮਾਰਚ ਦੋ ਹਜ਼ਾਰ ਪੱਚੀ ਤੱਕ ਇੱਕ ਸੌ ਇਕਾਨਵੇਂ ਦਿਨ ਚੱਲਿਆ ਸੀਗਾ ਜੀ।
ਭੁੱਖ ਤੁਸੀਂ ਵੀ ਭੁੱਖ ਹੜਤਾਲ ਰੱਖੀ ਸੀਗੀ?
ਹਾਂਜੀ, ਉਹ ਲੜੀਵਾਰ ਭੁੱਖ ਹੜਤਾਲ ਸੀਗੀ ਕਿ ਚੌਵੀ ਘੰਟੇ ਦੀ ਸਾਥੀ ਬੈਠਦੇ ਸੀ, ਫਿਰ ਉਸ ਨੂੰ ਬਾਅਦ 'ਚ ਮਰਨ ਵਰਤ ਵਿੱਚ ਤਬਦੀਲ ਕੀਤਾ ਗਿਆ ਸੀਗਾ।
ਅੱਛਾ, ਉੱਥੇ ਜਿਹੜੇ ਮਰਨ ਵਰਤ 'ਚ ਤੁਸੀਂ ਉਹਨਾਂ 'ਚ ਬੈਠੇ ਸੀਗੇ?
ਹਾਂਜੀ, ਸ਼ੁਰੂਆਤ ਮੇਰੇ ਤੋਂ ਕੀਤੀ ਗਈ ਸੀ ਜੀ।
ਕਿੰਨੇ ਦਿਨ ਤੁਹਾਡਾ ਮਰਨ ਵਰਤ ਚੱਲਿਆ?
ਮੇਰਾ ਮਰਨ ਵਰਤ ਚੱਲਿਆ ਸੀਗਾ ਜੀ ਵੀਹ ਦਿਨ, ਤੇ ਉਸ ਤੋਂ ਬਾਅਦ ਮੈਨੂੰ ਹਸਪੀਟਲ ਵਿੱਚ ਭਰਤੀ ਵੀ ਕਰਵਾ ਦਿੱਤਾ ਗਿਆ ਸੀ ਸਰਕਾਰ।
ਠੀਕ ਹੈ। ਵੀਹ ਦਿਨ ਕੁਝ ਨਹੀਂ ਤੁਸੀਂ ਖਾਧਾ ਪੀਤਾ?
ਵੀਹ ਦਿਨ ਕੁਛ ਨਹੀਂ ਖਾਧਾ ਸੀਗਾ ਜੀ।
ਤੇ ਕੋਈ ਸਰੀਰ ਤੇ ਕੋਈ ਨੁਕਸਾਨ ਹੋਇਆ ਹੋਏ, ਸਰੀਰਕ ਨੁਕਸਾਨ?
ਸਰੀਰ 'ਤੇ ਜੀ ਮਹੀਨਾ ਦੋ ਮਹੀਨੇ ਕਾਫੀ ਸਿਹਤ ਪੱਖੋਂ ਨੁਕਸਾਨ ਰਹੇ, ਪਰ ਜਦੋਂ ਬੱਚਿਆਂ ਦੇ ਭਵਿੱਖ ਦਾ ਸਵਾਲ ਹੋਵੇ ਉਦੋਂ ਆਪਾਂ ਨੂੰ ਜੇ ਸਾਰਾ ਦਿਨ ਕੰਮ ਕਰਦੇ ਹਾਂ ਤਾਂ ਝੇਲਣਾ ਹੀ ਪੈਂਦਾ ਹੈਗਾ। ਛਿਆਹਠ ਸੌ ਕੰਪਿਊਟਰ ਅਧਿਆਪਕਾਂ ਦੇ ਭਵਿੱਖ ਲਈ, ਛਿਆਹਠ ਸੌ ਕੰਪਿਊਟਰ ਅਧਿਆਪਕਾਂ ਦੇ ਪਰਿਵਾਰਾਂ ਦੇ ਭਵਿੱਖ ਲਈ ਰਲ ਮਿਲ ਕੇ ਸੰਘਰਸ਼ ਕਮੇਟੀ ਨੇ ਸੰਘਰਸ਼ ਕੀਤਾ।
ਨਹੀਂ, ਤੁਹਾਡੇ ਛਿਆਹਠ ਸੌ ਅਧਿਆਪਕ ਨੇ, ਪਰ ਤੁਹਾਡੀਆਂ ਰੈਲੀਆਂ ਆਪਾਂ ਦੇਖਦੇ ਤਾਂ ਛਿਆਹਠ ਸੌ ਦਿਖਦਾ ਨਹੀਂ ਆ। ਕਿ johny singla ਨੂੰ ਜ਼ਿਆਦਾ ਤਨਖਾਹ ਦੀ ਲੋੜ ਹੈ ਵੱਧ, ਕਿ johny singla ਨੇ ਜ਼ਿਆਦਾ ਕੋਈ ਪੜ੍ਹਾਈ ਕੀਤੀ ਹੈ ਕਿ ਉਹ ਵੱਧ ਤਨਖਾਹ ਦੋ ਸੌ ਪਰਸੈਂਟ ਡੀ ਏ ਚਾਹੀਦਾ? ਬਾਕੀ ਅਧਿਆਪਕ ਕਿਉਂ ਨਹੀਂ ਬਾਹਰ ਨਿਕਲਦੇ?
ਬਾਜੀ, ਇੱਕ ਲਹਿਰ ਹੁੰਦੀ ਹੈ, ਕਿਸੇ ਨਾ ਕਿਸੇ ਨੂੰ ਸ਼ੁਰੂਆਤ ਕਰਨੀ ਪੈਂਦੀ ਹੈ। ਲੰਬਾ ਸਮਾਂ ਜਦੋਂ ਸੰਘਰਸ਼ ਨਾ ਹੋਇਆ ਹੋਵੇ ਜਾਂ ਸੰਘਰਸ਼ ਪ੍ਰਾਪਤੀ ਨਾ ਹੋਵੇ, ਲੋਕਾਂ 'ਚ ਨਿਰਾਸ਼ਾ ਹੁੰਦੀ ਹੈ। ਸਾਡੇ ਸਾਥੀ, ਮੈਂ ਕਮਜ਼ੋਰ ਤਾਂ ਨਹੀਂ ਕਹੂੰਗਾ, ਕਿਤੇ ਨਾ ਕਿਤੇ ਕਿ ਨਿਰਾਸ਼ ਹੋ ਚੁੱਕੇ ਹੈ, ਸਰਕਾਰਾਂ ਤੋਂ ਅੱਕ ਚੁੱਕੇ ਹੈ, ਸਰਕਾਰਾਂ 'ਤੇ ਵਿਸ਼ਵਾਸ ਨਹੀਂ ਰਿਹਾ ਉਹਨਾਂ ਦਾ, ਹੁਣ ਸੰਘਰਸ਼ 'ਤੇ ਵਿਸ਼ਵਾਸ ਵੀ ਨਹੀਂ ਰਿਹਾ। ਸੰਘਰਸ਼ ਕਮੇਟੀ ਨੇ ਮੁੜ ਤੋਂ ਲੋਕਾਂ 'ਚ ਊਰਜਾ ਪੈਦਾ ਕੀਤੀ, ਮੁੜ ਤੋਂ ਸੰਘਰਸ਼ ਦੀ ਇੱਕ ਨਿਉ ਰੱਖੀ ਤੇ ਹੁਣ ਵੱਡੀ ਗਿਣਤੀ ਵਿੱਚ ਲੋਕ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਰੈਲੀਆਂ 'ਚ ਵੀ ਆਉਂਦੇ ਆ ਅਤੇ ਪ੍ਰਾਪਤੀਆਂ ਵੀ ਕਰ ਰਹੇ ਆ ਛੋਟੀਆਂ ਛੋਟੀਆਂ।
ਤੁਹਾਨੂੰ ਦੁੱਖ ਨਹੀਂ ਲੱਗਦਾ ਕਿ ਤੁਸੀਂ ਪਹਿਲਾਂ ਪੜ੍ਹਾਈ ਕੀਤੀ, ਬਾਰ੍ਹਵੀਂ ਤੱਕ ਪੜ੍ਹੇ, ਉਸ ਤੋਂ ਬਾਅਦ ਚਾਰ ਸਾਲ ਦਾ ਬੀਟੈਕ ਦਾ ਇੰਜੀਨੀਅਰਿੰਗ ਦਾ ਕੋਰਸ ਕੀਤਾ, ਕਾਫੀ ਮਹਿੰਗਾ ਕੋਰਸ ਕੀਤਾ, ਤੇ ਉਸ ਤੋਂ ਬਾਅਦ ਤੁਹਾਨੂੰ ਹੁਣ ਤੱਕ ਧਰਨੇ ਦੇ ਰਹੇ ਆ, ਦੇਣੇ ਪੈ ਰਹੇ ਆ, ਤੁਸੀਂ ਭੁੱਖ ਹੜਤਾਲ ਰੱਖ ਰਹੇ ਹੋ, ਉਹ ਵੀ ਉਸ ਸਰਕਾਰ ਦੇ ਵਿੱਚ ਜਿਹੜੀ ਸਰਕਾਰ ਸਿੱਖਿਆ ਕ੍ਰਾਂਤੀ ਮਨਾ ਰਹੀ ਆ, ਅਲੱਗ-ਅਲੱਗ ਪ੍ਰੋਗਰਾਮ ਕਰਾ ਰਹੀ ਆ, ਪਰ ਫਿਰ ਵੀ ਤੁਹਾਡੀ ਜਿਹੜੀ ਭੁੱਖ ਹੜਤਾਲ ਤੱਕ, ਮਰਨ ਵਰਤ ਤੱਕ ਤੁਹਾਨੂੰ ਰੱਖਣੇ ਪੈ ਰਹੇ ਆ।
ਤਾਂ ਕੋਈ ਸ਼ਰਮ ਥੋੜ੍ਹੀ ਇਹ ਆਉਂਦੀ ਹੈਗੀ ਕਿ ਪੰਜਾਬ ਦੇ ਵਿੱਚ ਅਸੀਂ ਬੀਟੈਕ ਕਰਕੇ ਪੜ੍ਹ ਲਿਖ ਕੇ ਲੜ ਕਾਹਦੇ ਵਾਸਤੇ ਰਹੇ ਹਾਂ ਸੜਕਾਂ 'ਤੇ? ਟੀਚਰ ਬਣਨ ਲਈ।
ਹੂੰ ਹੂੰ
ਟੀਚਰ ਬਣਾਂਗੇ ਅਸੀਂ ਫਿਰ ਪੜ੍ਹਾਵਾਂਗੇ, ਹਜੇ ਤਾਂ ਸਾਨੂੰ ਟੀਚਰ ਹੀ ਨਹੀਂ ਮੰਨਿਆ ਜਾਂਦਾ ਹੈਗਾ।
ਹੂੰ
ਅਸੀਂ ਬੱਚਿਆਂ ਅੱਗੇ ਜੇ ਰੋਲ ਮਾਡਲ ਲਾਵਾਂਗੇ, ਬੱਚੇ ਸਾਡੇ ਵਾਂਗੂ ਬਣਨਾ ਚਾਹਣਗੇ। ਸਾਡੇ ਸਕੂਲ ਦੇ ਬੱਚੇ ਕਿਵੇਂ ਕਹਿ ਦੇਣਗੇ ਅਸੀਂ ਕੰਪਿਊਟਰ ਦੇ ਵਿੱਚ ਬੀਟੈਕ ਕਰ ਲਈਏ?
ਹੂੰ
ਸਾਡੇ ਤਾਂ ਮਾਸਟਰ, ਸਾਡੇ ਟੀਚਰਸ ਉਹ ਸੜਕਾਂ 'ਤੇ ਬੈਠੇ ਹੈਗੇ। ਇਸ ਕਰਕੇ ਕਿਤੇ ਨਾ ਕਿਤੇ ਸਰਕਾਰਾਂ ਦੀ ਨਾਕਾਮੀ ਹੈ ਕਿ ਉਹ ਆਪਦੇ ਟੀਚਰਸ ਨੂੰ ਆਪਦੇ ਬੱਚਿਆਂ ਅੱਗੇ ਰੋਲ ਮਾਡਲ ਨਹੀਂ ਬਣਾ ਪਾ ਰਹੀਆਂ ਹੈਗੀਆਂ।
ਹੂੰ।
ਜੇਕਰ ਸਾਡੀਆਂ ਮੰਗਾਂ ਪੂਰੀਆਂ ਹੋਣ, ਅਸੀਂ ਸੈਟਿਸਫਾਈ ਹੋਈਏ, ਅਸੀਂ ਬੱਚਿਆਂ ਨੂੰ ਮੋਟੀਵੇਟ ਕਰੀਏ ਕਿ ਸਾਡੇ ਵਾਂਗੂ ਬਣੋ, ਪਰ ਅਸੀਂ ਨਾ ਚਾਹੁੰਦੇ ਹੋਏ ਵੀ ਸਰਕਾਰਾਂ ਅੱਗੇ ਰੋਲ ਸਰਕਾਰਾਂ ਦੇ ਬਿਹੇਵੀਅਰ ਕਰਕੇ ਬੱਚਿਆਂ ਅੱਗੇ ਰੋਲ ਮਾਡਲ ਨਹੀਂ ਬਣ ਪਾ ਰਹੇ। ਪਰ ਇਹੀ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਕਿ ਜੇ ਤੁਹਾਡੇ ਹੱਕ ਨਹੀਂ ਮਿਲਦੇ, ਤੁਸੀਂ ਸੜਕਾਂ 'ਤੇ ਆ ਕੇ ਸਰਕਾਰ ਨਾਲ ਪ੍ਰੋਟੈਸਟ ਕਰਕੇ, ਜ਼ੋਰਦਾਰ ਸੰਘਰਸ਼ ਕਰਕੇ ਆਪਣੇ ਹੱਕ ਪ੍ਰਾਪਤ ਕਰ ਸਕਦੇ ਹੋ। ਇੱਕ ਅੰਦੋਲਨਕਾਰੀ ਦੇ ਤੌਰ 'ਤੇ ਅਸੀਂ ਜ਼ਰੂਰ ਰੋਲ ਮਾਡਲ ਬੱਚਿਆਂ ਅੱਗੇ ਬਣ ਰਹੇ ਹਾਂ।
ਸਰਕਾਰ ਤਾਂ ਕਹਿੰਦੀ ਕਿ ਧਰਨੇ ਲਾਉਣ ਦੀ ਲੋੜ ਹੀ ਨਹੀਂ, ਸਿੱਧੇ ਸਾਡੇ ਕੋਲ ਆਓ, ਗੱਲਬਾਤ ਕਰੋ, ਜਿਹੜਾ ਮਸਲਾ ਬੈਠ ਕੇ ਹੱਲ ਹੋਊਗਾ, ਉਹ ਧਰਨੇ ਨਾਲ ਨਹੀਂ ਹੱਲ ਹੋਣਾ। ਸਰਕਾਰ ਕਹਿੰਦੀ ਅਸੀਂ ਤਾਂ ਬਹੁਤ ਧਰਨੇ ਦਾ ਵਿਰੋਧ ਕਰਦੇ ਹਾਂ, ਉਹ ਤਾਂ ਕਿਸਾਨ ਜਥੇਬੰਦੀ ਨੇ ਵੀ ਇਹੀ ਗੱਲ ਕਹਿੰਦੇ ਆ ਕਿ ਧਰਨੇ ਨਾ ਦਿਓ, ਸਿੱਧਾ ਸਾਡੇ ਕੋਲ ਆਓ, ਸਾਡੇ ਕੋਲ ਹੀ ਸਮੱਸਿਆ ਦਾ ਹੱਲ ਹੋਣਾ।
ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਸਭ ਤੋਂ ਵੱਡਾ ਝੂਠ ਹੈ ਜੀ, ਸਾਡੇ ਕੋਲ ਆਓ। ਅਸੀਂ ਜਾਂਦੇ ਹਾਂ ਇਹਨਾਂ ਕੋਲ, ਇਹ ਮਿਲਦੇ ਨਹੀਂ। ਅਤੇ ਆਹ ਭਗਵੰਤ ਮਾਨ ਦੇ ਮੂਹਰੇ ਝੂਠਾ ਲਾਉਣਾ ਬਣਦਾ ਜੀ, ਝੂਠਾ ਮੁੱਖ ਮੰਤਰੀ ਪੰਜਾਬ ਦਾ ਕਿ ਸਾਡੇ ਇਹ ਕਿਸੇ ਵੀ ਜਥੇਬੰਦੀ ਨੂੰ ਮਿਲਿਆ ਨਹੀਂ ਅੱਜ ਤੱਕ। ਜੇ ਮਿਲਿਆ ਵੀ ਹੈ ਤਾਂ ਇਕੱਲੀ ਫੋਟੋ ਤੋਂ ਇਲਾਵਾ ਇਹਨੇ ਕੁਝ ਵੀ ਨਹੀਂ ਦਿੱਤਾ, ਉਹਨਾਂ ਦੀ ਕੋਈ ਗੱਲ ਨਹੀਂ ਸੁਣੀ, ਉਹਨਾਂ ਦੀ ਕੋਈ ਮੰਗ ਨਹੀਂ ਪੂਰੀ ਕੀਤੀ ਗਈ।
ਹੂੰ
ਤਾਂ ਪੰਜਾਬ ਦੇ ਬਾਕੀ ਮੁੱਖ ਮੰਤਰੀ ਜਿੱਥੇ ਅਸੀਂ ਕਹਿੰਦੇ ਸੀ ਘੱਟ ਕੰਮ ਕਰਦੇ ਤਾਂ ਕੰਮ ਹੀ ਨਹੀਂ ਕਰਦਾ ਹੈਗਾ। ਇਸ ਕਰਕੇ ਇਹਨਾਂ ਨੂੰ ਆਪਣੇ ਸ਼ਬਦਾਂ 'ਤੇ ਦੁਬਾਰਾ ਸੋਚਣ ਦੀ ਲੋੜ ਹੈ ਕਿ ਧਰਨੇ ਨਹੀਂ ਲੱਗਦੇ। ਸਭ ਤੋਂ ਵੱਡਾ ਧਰਨਾ ਆਪ ਦੀ ਸਰਕਾਰ ਦੇ ਵਿੱਚ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਪੰਜਾਬ ਦੁਆਰਾ ਪਿਛਲੇ ਸਾਲ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਵਾਲੇ ਦਿਨ ਲਗਾਇਆ ਗਿਆ, ਜਿਹਦੀ ਕਵਰੇਜ ਆਜ ਤੱਕ 'ਤੇ ਵੀ ਆਈ, ਨੈਸ਼ਨਲ ਮੀਡੀਆ 'ਤੇ ਵੀ। ਪੰਜਾਬ ਵਿੱਚ ਧਰਨੇ ਨਾ ਲੱਗਣ ਵਾਲੀ ਸਰਕਾਰ ਵਿੱਚ ਅਧਿਆਪਕਾਂ ਨੇ ਧਰਨਾ ਲਗਾਇਆ, ਸਾਰੇ ਦੇਸ਼ ਵਿੱਚ ਮਸ਼ਹੂਰ ਹੋਇਆ ਕੰਪਿਊਟਰ ਅਧਿਆਪਕਾਂ ਦਾ ਧਰਨਾ।
ਹੂੰ ਹੂੰ। ਤੁਸੀਂ ਮੁੱਖ ਮੰਤਰੀ ਨੂੰ ਝੂਠਾ ਕਹਿ ਰਹੇ ਹੋ, ਪਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਮਾਸਟਰ ਦਾ ਮੁੰਡਾ ਆ, ਜਦੋਂ ਮੇਰੀ ਸਰਕਾਰ ਆਊਗੀ ਮਾਸਟਰਾਂ ਨੂੰ ਧਰਨੇ ਲਾਉਣੇ ਨਹੀਂ ਪੈਣਗੇ, ਉਹਨਾਂ ਦੀਆਂ ਸਮੱਸਿਆਵਾਂ ਹੱਲ ਹੋਣਗੀਆਂ, ਪਰ ਤੁਸੀਂ ਅਜੇ ਵੀ ਉਹਨਾਂ ਨੂੰ ਝੂਠਾ ਕਹਿ ਰਹੇ ਹੋ।
ਅਸੀਂ ਤਾਂ ਜੀ ਆਪਦੇ ਹਿੱਤਾਂ ਲਈ ਤਾਂ ਕਹਿ ਸਕਦੇ ਹਾਂ, ਹੋ ਸਕਦਾ ਸਾਡੇ ਹਿੱਤ ਸਾਨੂੰ ਜ਼ਿਆਦਾ ਪਿਆਰੇ ਹੋਣ। ਪਿੱਛੇ ਜੇ ਮੈਂ ਪਿਛਲੇ ਮਹੀਨੇ ਧਰਨੇ 'ਤੇ ਜਾ ਕੇ ਆਇਆ ਗਾ ਮੈਰੀਟੋਰੀਅਸ ਟੀਚਰ ਯੂਨੀਅਨ ਦੇ, ਉਹ ਮੈਰੀਟੋਰੀਅਸ ਟੀਚਰਸ ਜਿੱਥੇ ਸਰਕਾਰੀ ਸਕੂਲਾਂ 'ਚ ਮੈਰਿਟ ਵਾਲੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਬੱਚੇ ਮੈਡੀਕਲ, ਨਾਨ ਮੈਡੀਕਲ ਕੇ ਡਾਕਟਰ, ਇੰਜੀਨੀਅਰ ਦੀ ਪੜ੍ਹਾਈ ਕਰਦੇ ਹੈ, ਉਹਨਾਂ ਟੀਚਰ ਨੂੰ ਵੀ ਧਰਨੇ ਲਾਉਣੇ ਪੈ ਰਹੇ ਹੈ।
ਹੂੰ ਹੂੰ ਹੂੰ
ਮੈਰੀਟੋਰੀਅਸ ਅਧਿਆਪਕ ਜੇ ਧਰਨੇ ਲਗਾ ਰਹੇ ਹੈ, ਇਹ 'ਚ ਨਾਕਾਮੀ ਪੰਜਾਬ ਸਰਕਾਰ ਦੀ ਹੈ। ਤਾਂ ਧਰਨੇ ਕੌਣ ਨਹੀਂ ਲਗਾ ਰਿਹਾ? ਮੈਰੀਟੋਰੀਅਸ ਟੀਚਰ ਧਰਨੇ ਲਗਾ ਰਹੇ, ਕੰਪਿਊਟਰ ਅਧਿਆਪਕ ਧਰਨੇ ਲਗਾ ਰਹੇ ਹੈ, N S K F teachers ਧਰਨੇ ਲਗਾ ਰਹੇ ਹੈ, D T F democratic teachers front ਧਰਨੇ ਲਗਾ ਰਹੀ ਹੈ, ਕਿਸਾਨ ਧਰਨੇ ਲਗਾ ਰਹੇ ਹੈ, ਆਪਣੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਧਰਨੇ ਲਗਾ ਰਹੇ ਹੈ, ਸਾਰੇ ਇਹੀ ਧਰਨੇ ਲਗਾ ਰਹੇ ਹੈ। ਇਹ ਇੱਕ ਧਰਨੇ ਵਾਲੀ ਸਰਕਾਰ ਧਰਨਿਆਂ ਤੋਂ ਡਰ ਕੇ ਭੱਜ ਕੇ ਮੀਟਿੰਗਾਂ ਤੋਂ ਭੱਜ ਰਹੀ ਹੈ ਤੇ ਕਿਸੇ ਦੇ ਮਸਲੇ ਹੱਲ ਨਹੀਂ ਕਰ ਰਹੀ।
ਹੂੰ। ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਪਰਿਵਾਰ ਜੀ, ਮੇਰੀ ਇੱਕ ਬੇਟੀ ਹੈਗੀ, ਇੱਕ ਬੇਟਾ ਮੇਰਾ ਅਤੇ ਵਾਈਫ ਮੇਰੀ ਅਤੇ ਮਾਤਾ ਪਿਤਾ ਜੀ।
ਤੁਸੀਂ ਭੁੱਖ ਹੜਤਾਲ ਰੱਖੀ ਸੀਗੀ ਪਹਿਲਾਂ ਵੀ, ਹੁਣ ਵੀ ਤੁਸੀਂ ਕਹਿ ਰਹੇ ਸੰਘਰਸ਼ ਕਰਨਾ ਆ, ਲੰਮਾ ਸੰਘਰਸ਼ ਚੱਲਣਾ ਸਾਡਾ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਤੁਹਾਡੇ ਪਰਿਵਾਰ ਨੇ, ਤੁਹਾਡੇ ਮਾਤਾ ਪਿਤਾ ਨੇ, ਤੁਹਾਡੀ ਵਾਈਫ ਨੇ ਜਾਂ ਬੱਚਿਆਂ ਨੇ ਕਦੀ ਨਹੀਂ ਕਿਹਾ ਕਿ ਤੁਸੀਂ ਸੰਘਰਸ਼ ਕਿਉਂ ਕਰ ਰਹੇ ਹੋ, ਸਾਨੂੰ ਤੁਹਾਡੀ ਲੋੜ ਆ, ਅਗਰ ਤੁਹਾਡੀ ਕੁਝ ਤੁਹਾਨੂੰ ਹੋ ਜਾਂਦਾ ਆ ਤਾਂ ਫਿਰ ਨੁਕਸਾਨ ਤਾਂ ਪਰਿਵਾਰ ਦਾ ਹੋਊਗਾ?
ਸੱਚ ਦੱਸਾਂ ਜੀ, ਇਸ ਕੰਮਾਂ 'ਚ ਪਰਿਵਾਰ ਦਾ ਸਾਥ ਦੇਣਾ ਬਹੁਤ ਔਖਾ ਹੈ ਕਿ ਇੱਕ ਬੰਦਾ ਆਪਦੀ ਜਾਨ 'ਤੇ ਖੇਲ ਲੇ ਅਤੇ ਬਾਕੀ ਸਾਰੇ ਪੰਜਾਬ ਦੇ ਸਾਥੀ ਮਤਲਬ ਉਸ ਪੱਧਰ ਦਾ ਸਾਥ ਨਾ ਦੇਣ, ਕਿਤੇ ਨਾ ਕਿਤੇ ਪਰਿਵਾਰ ਨੂੰ ਨਿਰਾਸ਼ਾ ਮਿਲਦੀ ਹੈਗੀ ਕਿ ਉਹਨਾਂ ਨੂੰ ਵੀ ਦੇਖੋ ਆਪਣਾ ਘਰ ਚਲਾਉਣਾ ਹੈ, ਆਪਣੇ ਪਤੀ ਨਾਲ, ਆਪਣੇ ਬੇਟੇ ਨਾਲ, ਆਪਣੇ ਪਿਤਾ ਨਾਲ ਪਿਆਰ ਹੁੰਦਾ ਹੈਗਾ, ਤਾਂ ਘਰੋਂ ਸਪੋਰਟ ਤਾਂ ਮਿਲਦੀ ਹੈ ਕਿ ਲੜੋ, ਪਰ ਉਹ ਕਹਿੰਦੇ ਵੀ ਲੜੋ ਤਾਂ ਜੇਕਰ ਆਪਣੇ ਸਾਰੇ ਸਾਥੀ ਤੁਹਾਨੂੰ ਤੁਹਾਡੇ ਬਰਾਬਰ ਸਾਥ ਦੇਣ, ਫਿਰ ਉਹ ਵੀ ਨਾਲ ਹੁੰਦੇ ਆ। ਕਿਤੇ ਨਾ ਕਿਤੇ ਕਿ ਸੰਘਰਸ਼ ਬਾਹਰ ਸੜਕਾਂ ਦੇ ਬਾਹਰ ਸੰਘਰਸ਼ ਕਰਨਾ ਪੈਂਦਾ, ਪਹਿਲਾਂ ਘਰੋਂ ਸੰਘਰਸ਼ ਕਰਨਾ ਪੈਂਦਾ ਕਿ ਜੇ ਕਿ ਲੋਕ ਨਹੀਂ ਲੜ ਰਹੇ, ਉਹਨਾਂ ਨੂੰ ਜਗਾਉਣ ਲਈ ਕਿਸੇ ਨੂੰ ਤਾਂ ਦੀਵਾ ਬਣਨਾ ਪਊਗਾ, ਕਿਸੇ ਨੂੰ ਤਾਂ ਖੂਨ ਦੇਣਾ ਪਊਗਾ ਆਪਣਾ ਜੀ।
ਹੂੰ ਹੂੰ। ਜਿਹੜਾ ਤੁਸੀਂ ਸੋਸ਼ਲ ਮੀਡੀਆ 'ਤੇ ਸਰਕਾਰ ਦਾ ਵਿਰੋਧ ਕਰਦੇ ਹੋ, ਲਾਈਵ ਹੁੰਦਾ ਹੈ, ਮੰਨ ਲਓ ਮੁੱਖ ਮੰਤਰੀ ਸਾਹਿਬ, ਸਿੱਖਿਆ ਮੰਤਰੀ ਸਾਹਿਬ, ਤਾਂ ਤੁਹਾਡੀਆਂ ਲਗਾਤਾਰ ਕਮੈਂਟ ਆਉਂਦੇ ਉੱਥੇ, ਤਾਂ ਤੁਹਾਨੂੰ ਉਸ ਚੀਜ਼ ਦਾ ਕੀ ਫਾਇਦਾ ਹੁੰਦਾ ਹੈ?
ਉਸ ਚੀਜ਼ ਦਾ ਫਾਇਦਾ ਪਹਿਲਾਂ ਤਾਂ ਇਹ ਮਨ ਚੋਂ ਡਰ ਨਿਕਲਦਾ ਕਿ ਯਾਰ ਕੀ ਅਸੀਂ ਨਾਗਰਿਕ ਹੋ ਕੇ ਸਰਕਾਰ ਦੇ ਖਿਲਾਫ ਬੋਲ ਨਹੀਂ ਸਕਦੇ?
ਹੂੰ ਹੂੰ
ਜੇਕਰ ਅਸੀਂ ਝੂਠ ਬੋਲਦੇ ਹੈਗੇ, ਹੁਣ ਤੱਕ ਤਾਂ ਜੇਲ੍ਹ 'ਚ ਪਾ ਦਿੱਤਾ ਹੁੰਦਾ।
ਹੂੰ ਹੂੰ
ਜੇਕਰ ਅਸੀਂ ਸੱਚ ਬੋਲਦੇ ਹਾਂ ਤਾਂ ਹੀ ਅਸੀਂ ਸਸਟੇਨ ਕਰ ਸਕਦੇ ਹਾਂ। ਦੂਸਰੀ ਗੱਲ ਕਿ ਸਰਕਾਰ ਨੇ ਮੀਡੀਆ ਖਰੀਦਿਆ ਹੋਇਆ ਹੁੰਦਾ ਜੀ। ਅਸੀਂ ਜੇਕਰ ਕੋਈ ਵੱਡੇ ਪੱਧਰ 'ਤੇ ਮੀਡੀਆ ਕੋਲੇ ਆਪਣੀ ਗੱਲ ਨਹੀਂ ਪਹੁੰਚਾ ਸਕਦੇ, ਹਰੇਕ ਨਾਗਰਿਕ ਕੋਲੇ, ਹਰੇਕ ਇਨਸਾਨ ਕੋਲੇ ਆਪਣੀ ਗੱਲ ਰੱਖਣ ਨੂੰ ਇੱਕ ਸੋਸ਼ਲ ਮੀਡੀਆ ਹੈ ਕਿ ਸਾਡੇ ਕੋਲ ਜੀ, ਸਾਡੇ ਨਾਲ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਾਂ ਪੰਜਾਬ ਸਰਕਾਰ, ਸਾਡਾ ਆਹ ਸੱਚ ਹੈ, ਝੂਠ ਹੈ, ਲੋਕ ਫੈਸਲਾ ਕਰਨ ਕਿ ਇਹ ਸਰਕਾਰ ਸੱਚੀ ਹੈ, ਝੂਠੀ ਹੈਗੀ। ਤਾਂ ਸੋਸ਼ਲ ਮੀਡੀਆ ਇੱਕ ਇਨਸਾਨ ਨੂੰ ਆਪਣੀ ਆਵਾਜ਼ ਬੁਲੰਦ ਕਰਨ ਲਈ, ਆਪਣੀ ਗੱਲ ਰੱਖਣ ਲਈ ਮੌਕਾ ਦਿੰਦਾ।
ਹੂੰ ਹੂੰ
ਇਸ ਕਰਕੇ ਅਸੀਂ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹਾਂ ਆਪਣੀਆਂ ਮੰਗਾਂ, ਆਪਣੇ ਲਈ ਨਿਆਂ ਦੀ ਮੰਗ ਲੋਕਾਂ ਤੋਂ ਕਰਨ ਲਈ ਅਤੇ ਆਮ ਆਦਮੀ ਪਾਰਟੀ ਸਰਕਾਰ ਦੇ ਝੂਠ ਖੋਲ੍ਹਣ ਲਈ।
ਹੂੰ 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 ਹੂੰ। ਠੀਕ ਆ ਜੀ। ਬਹੁਤ ਸਾਰੀਆਂ ਜਥੇਬੰਦੀਆਂ ਆ, ਜਿਵੇਂ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਲੜੇ, ਤੇ ਤੁਹਾਡਾ ਵੀ ਕੋਈ ਅਦਾਲਤ ਜਾਣ ਦਾ ਮਨ ਹੈਗਾ ਜਾਂ ਗਏ ਜਾ ਚੁੱਕੇ ਹੋ ਪਹਿਲਾਂ ਹੀ?
ਹਾਂਜੀ ਬਿਲਕੁਲ, ਸਾਡੇ ਕੰਪਿਊਟਰ ਅਧਿਆਪਕ ਵੱਲੋਂ ਵੱਡੇ ਲੰਬੇ ਸਮੇਂ ਤੋਂ ਕੋਰਟ ਕੇਸ ਲਗਾਏ ਹੋਏ ਆ। ਚੰਗੀ ਗੱਲ ਹੈ ਕਿ ਹਾਈ ਕੋਰਟ ਨੇ ਸਾਡੇ ਫੇਵਰ 'ਚ ਫੈਸਲਾ ਵੀ ਦਿੱਤਾ। ਪਹਿਲਾਂ ਸਿੰਗਲ ਬੈਂਚ ਨੇ, ਹੁਣ ਡਬਲ ਬੈਂਚ ਨੇ ਵੀ ਫੇਵਰ 'ਚ ਫੈਸਲਾ ਦਿੱਤਾ ਕਿ ਇਹ ਸਰਕਾਰੀ ਮੁਲਾਜ਼ਮ ਹੀ ਹੈ। ਸਰਕਾਰ ਦੀ ਨਾਕਾਮੀ, ਸਰਕਾਰ ਹਾਈ ਕੋਰਟ ਡਬਲ ਬੈਂਚ ਤੋਂ ਹਾਰ ਕੇ ਹੁਣ ਸੁਪਰੀਮ ਕੋਰਟ ਵੱਲ ਰੁੱਖ ਕਰ ਰਹੀ ਹੈ। ਇੱਥੋਂ ਤੱਕ ਕਿ ਇਹਨਾਂ ਦੇ ਸਿੱਖਿਆ ਸਕੱਤਰ ਮੈਡਮ ਜੀ ਅਨੰਦਿਤਾ ਜੀ ਨੇ ਵੀ ਕਹਿ ਤਾ ਕੇਸ ਤਾਂ ਤੁਸੀਂ ਜਿੱਤੋਗੇ ਹੀ, ਬਸ ਤੁਹਾਡਾ ਸਮੇਂ ਦਾ ਫਰਕ ਹੈ, ਅੱਜ ਨਹੀਂ ਤਾਂ ਤੁਹਾਨੂੰ ਦੋ ਸਾਲਾਂ ਬਾਅਦ ਬੈਨੀਫਿਟ ਮਿਲ ਜਾਣੇ ਹੈਗੇ। ਤਾਂ ਅਨੰਦਿਤਾ ਮਿੱਤਰਾ ਜੀ ਨੇ ਬਿਲਕੁਲ ਕਿਹਾ ਕਿ ਯਾਰ ਸਰਕਾਰ ਕੋਲੇ ਕੋਈ ਰਸਤਾ ਨਹੀਂ ਬਚਦਾ, ਸਿਰਫ ਸਰਕਾਰ ਸਮਾਂ ਟਪਾ ਰਹੀ ਹੈਗੀ।
ਹੂੰ
ਤਾਂ ਇੱਥੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦਾ, ਤੁਹਾਨੂੰ ਪਤਾ ਵੀ ਅੱਜ ਨਹੀਂ ਤਾਂ ਕੱਲ੍ਹ ਜਦੋਂ ਲਾਭ ਦੇਣੇ ਹੀ ਪੈਣੇ ਹੈ, ਕਿਉਂ ਸਾਡੀ ਭਕਾਈ ਕਰਾਉਂਦੇ ਹੋ? ਅੱਜ ਕੰਪਿਊਟਰ ਕੋਈ ਮਸਲੇ ਹੱਲ ਕਰ ਦਿਓ, ਅਸੀਂ ਸਾਰੇ ਵੱਡੀ ਗਿਣਤੀ ਵਿੱਚ ਸਰਕਾਰ ਦਾ ਧੰਨਵਾਦ ਵੀ ਕਰਾਂਗੇ, ਸਾਡੇ ਮਸਲੇ ਹੱਲ ਕਰੋਗੇ ਤਾਂ।
ਠੀਕ ਹੈ।
ਤਾਂ ਪਰ ਸਰਕਾਰ ਦੀ ਮਾੜੀ ਗੱਲ, ਸਰਕਾਰ ਆਪਦਾ ਸਮਾਂ, ਆਪਦਾ ਪੈਸਾ ਸੁਪਰੀਮ ਕੋਰਟ ਦੇ ਵਿੱਚ ਆਪਦੇ ਲੋਕਾਂ ਦੇ ਖਿਲਾਫ ਲੜਨ 'ਤੇ ਲਗਾ ਰਹੀ ਹੈਗੀ, ਨਾ ਕਿ ਉਹਨਾਂ ਨੂੰ ਹੱਕ ਦੇਣ ਦੇ ਵਿੱਚ।
ਹੂੰ ਹੂੰ। ਠੀਕ ਹੈ।
ਤੁਹਾਡੀ ਜਿਹੜੀ ਭਰਤੀ ਦੋ ਹਜ਼ਾਰ ਪੰਜ ਵਿੱਚ ਹੁੰਦੀ ਹੈ, ਉਸ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਹੈ, ਵੀਹ ਸਾਲ ਹੋ ਚੁੱਕੇ ਆ। ਕਾਂਗਰਸ ਨੇ ਵੀ ਰਾਜ ਕੀਤਾ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਰਾਜ ਕੀਤਾ, ਹੁਣ ਆਮ ਆਦਮੀ ਪਾਰਟੀ ਸਰਕਾਰ ਰਾਜ ਕਰ ਰਹੀ ਹੈ। ਤੁਹਾਨੂੰ ਤਿੰਨਾਂ ਸਰਕਾਰਾਂ ਚੋਂ ਕਿਹੜੀ ਸਰਕਾਰ ਦੇ ਜਿਹੜੇ ਕੰਮ ਵਧੀਆ ਲੱਗੇ ਸੀਗੇ?
ਦੇਖੋ ਜੀ, ਅਕਾਲੀ ਸਰਕਾਰ ਨੇ ਸਾਨੂੰ ਦੋ ਹਜ਼ਾਰ ਗਿਆਰਾਂ ਵਿੱਚ ਰੈਗੂਲਰ ਕੀਤਾ, ਅਸੀਂ ਉਹਨਾਂ ਦੇ ਧੰਨਵਾਦੀ ਹੈਗੇ। ਠੀਕ ਹੈ, ਉਹਨਾਂ ਵੱਲੋਂ ਕੁਝ ਮਸਲੇ ਉਸ ਨੂੰ ਪੂਰੇ ਤੌਰ 'ਤੇ ਲਾਗੂ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਹਨਾਂ ਨੇ ਸਾਡੇ ਮਸਲੇ ਉਨੇ ਪੱਧਰ 'ਤੇ ਹੱਲ ਨਹੀਂ ਕੀਤੇ। ਪਰ ਆਮ ਆਦਮੀ ਪਾਰਟੀ ਤੋਂ ਨਿਰਾਸ਼ਾ ਵੱਧ ਹੈ ਕਿ ਇਹਨਾਂ ਨੇ ਸਾਡੇ ਮਸਲੇ ਹੱਲ ਤਾਂ ਦੂਰ ਦੀ ਗੱਲ ਹੈ, ਸਾਨੂੰ ਪਿੱਛੇ ਲੈ ਗਏ।
ਹੂੰ ਹੂੰ ਹੂੰ
ਜਿਹੜੀਆਂ ਚੀਜ਼ਾਂ ਸਾਨੂੰ ਮਿਲ ਰਹੀਆਂ ਸੀ, ਸਾਨੂੰ ਲਾਭ ਮਿਲ ਰਹੇ ਸੀ, ਇਹਨਾਂ ਨੇ ਸਾਡੇ ਤੋਂ ਤਾਂ ਖੋਹ ਲਏ, ਸਾਡੇ ਖਿਲਾਫ ਸੁਪਰੀਮ ਕੋਰਟ ਜਾ ਰਹੇ ਹੈਗੇ। ਤਾਂ ਮੈਂ ਤਾਂ ਫਿਰ ਵੀ ਧੰਨਵਾਦ ਕਰਨਾ ਚਾਹੂੰਗਾ ਅਕਾਲੀ ਸਰਕਾਰ ਦਾ ਅਤੇ ਕਾਂਗਰਸ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਘੱਟ ਲਾਭ ਦਿੱਤੇ ਪਰ ਸਾਨੂੰ ਲਾਭ ਤਾਂ ਦਿੱਤੇ।
ਹੂੰ ਹੂੰ।
ਅਤੇ ਅਸੀਂ ਨਿਰਾਸ਼ਾ ਜਤਾਉਣਾ ਚਾਹਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਜਿਨ੍ਹਾਂ ਨੇ ਸਾਡੇ ਹੱਕ ਮਾਰੇ, ਸਾਡੇ ਖਿਲਾਫ ਸੁਪਰੀਮ ਕੋਰਟ ਜਾ ਰਹੀ ਹੈ ਅਤੇ ਅਸੀਂ ਇਹਨਾਂ ਖਿਲਾਫ ਸੜਕਾਂ 'ਤੇ ਲਗਾਤਾਰ ਲੜ ਰਹੇ ਹਾਂ।
ਠੀਕ ਹੈ ਜੀ। ਥੋੜ੍ਹਾ ਸਮਾਂ ਪਹਿਲਾਂ ਦੇਖੀਏ ਤਾਂ ਤੁਹਾਡੀ ਜਿਹੜੀ ਕੰਪਿਊਟਰ ਅਧਿਆਪਕਾਂ ਦੀ ਗਿਣਤੀ ਸੱਤ ਹਜ਼ਾਰ ਪਲੱਸ ਸੀਗੀ, ਪਰ ਹੁਣ ਦਿਨੋਂ ਦਿਨ ਘਟਦੀ ਜਾ ਰਹੀ ਹੈ। ਕੀ ਇਹ ਚਿੰਤਾ ਦਾ ਵਿਸ਼ਾ ਨਹੀਂ ਤੁਹਾਡੇ ਲਈ?
ਪੂਰੀ ਤਰ੍ਹਾਂ ਚਿੰਤਾ ਦਾ ਵਿਸ਼ਾ ਜੀ, ਸਾਡੇ ਨਾਲੋਂ ਵੱਧ ਇਹ ਸਰਕਾਰੀ ਸਕੂਲ ਦੇ ਬੱਚਿਆਂ ਲਈ ਚਿੰਤਾ ਦਾ ਵਿਸ਼ਾ ਹੈ। ਸੱਤ ਹਜ਼ਾਰ ਤੋਂ ਜਿਵੇਂ ਛਿਆਹਠ ਸੌ ਦਾ ਵਰਡ ਵਰਤਿਆ, ਉਹ ਚਾਰ ਸੌ ਕੰਪਿਊਟਰ ਅਧਿਆਪਕ ਕੁਝ ਨੌਕਰੀ ਛੱਡ ਕੇ ਚਲੇ ਗਏ, ਕੁਛ ਸਾਥੀਆਂ ਦੀ ਡੈਥ ਹੋ ਚੁੱਕੀ ਹੈ ਕਿ ਕੁਝ ਸਾਥੀ ਰਿਟਾਇਰ ਹੋ ਗਏ, ਤਾਂ ਉਹ ਚਾਰ ਸੌ ਪੋਸਟਾਂ ਖਾਲੀ ਹੋ ਗਈਆਂ।
ਹੂੰ ਹੂੰ
ਨੁਕਸਾਨ ਕਿਹਦਾ ਜੀ?
ਹੂੰ।
ਸਾਡੇ ਨਾਲੋਂ ਵੱਧ ਉਹਨਾਂ ਬੱਚਿਆਂ ਦਾ ਨੁਕਸਾਨ ਹੈ ਜਿਨ੍ਹਾਂ ਨੂੰ ਕੰਪਿਊਟਰ ਸਿੱਖਿਆ ਨਹੀਂ ਮਿਲਦੀ।
ਨਹੀਂ, ਇਸ ਹਿਸਾਬ ਨਾਲ ਤਾਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਣਗੇ ਅਧਿਆਪਕ।
ਇਹਨਾਂ ਨੇ ਜੀ ਕੀ ਤਰੀਕਾ ਅਪਣਾਇਆ ਕਿ ਇਹ ਕੰਪਿਊਟਰ ਸਿੱਖਿਆ ਉਹ ਸਰਕਾਰੀ ਮੁਲਾਜ਼ਮ ਦੀ ਥਾਂ 'ਤੇ ਐਨ ਐਸ ਕੇ ਐਫ ਟੀਚਰ ਰਾਹੀਂ ਸਿੱਖਿਆ ਦੇਣ ਦਾ ਇਹਨਾਂ ਨੇ ਸਾਧਨ ਬਣਾ ਲਿਆ।
ਹੂੰ ਹੂੰ ਹੂੰ।
ਉਹਨਾਂ ਨੂੰ ਘੱਟ ਤਨਖਾਹਾਂ ਦੇ ਕੇ ਉਹਨਾਂ ਦਾ ਮਿਸਯੂਟੀਲਾਈਜ਼ ਕਰਕੇ ਉਹਨਾਂ ਤੋਂ ਨਿਗੁਣੀਆਂ ਤਨਖਾਹ 'ਚ ਕੰਮ ਕਰਾ ਕੇ ਕੰਪਿਊਟਰ ਸਿੱਖਿਆ ਦਿੱਤੀ ਜਾਵੇ।
ਮਤਲਬ ਸਰਕਾਰ ਕਹਿੰਦੀ ਕਿ ਜਿਹੜਾ ਅਸੀਂ ਸੱਤਰ ਅੱਸੀ ਹਜ਼ਾਰ ਇੱਕ ਮੁਲਾਜ਼ਮ ਨੂੰ ਦੇ ਰਹੇ ਹਾਂ, ਅਗਰ ਉਹੀ ਸਾਡਾ ਕੰਮ ਵੀਹ ਹਜ਼ਾਰ 'ਚ ਹੋ ਰਿਹਾ ਆ, ਤਾਂ ਸਾਨੂੰ ਹੋਰ ਕੀ ਚਾਹੀਦਾ ਹੈ?
ਹਾਂਜੀ, ਮੈਂ ਤਾਂ ਕਹਿੰਦਾ ਜੀ ਮੈਂ ਖੁਦ ਐਨ ਐਸ ਕੇ ਐਫ ਜਾਂ ਆਊਟਸੋਰਸ ਨੂੰ ਤਿਆਰ ਹਾਂ। ਅਸੀਂ ਕੱਲ੍ਹ ਨੂੰ ਮੁੱਖ ਮੰਤਰੀ ਵੀ ਆਊਟਸੋਰਸ ਹੀ ਰੱਖ ਲੈਂਦੇ ਹੈਗੇ।
ਹੂੰ
ਅਸੀਂ ਮੁੱਖ ਮੰਤਰੀ ਨੂੰ ਦਸ ਹਜ਼ਾਰ ਤਨਖਾਹ ਦੇ ਦਿਆ ਕਰਾਂਗੇ। ਪੰਜਾਬ ਦੇ ਲੋਕ ਅਸੀਂ ਟੈਕਸ ਭਰਨ ਦੀ ਕੀ ਲੋੜ ਹੈ? ਅਸੀਂ ਸਾਰਾ ਪੈਸਾ ਮੁੱਖ ਮੰਤਰੀ ਰੱਖਦੇ ਹਾਂ ਜੀ।
ਹੂੰ
ਵੀਹ ਹਜ਼ਾਰ ਅਸੀਂ ਮੁੱਖ ਮੰਤਰੀ ਨੂੰ ਦਿੰਦੇ ਹਾਂ, ਪੰਦਰਾਂ ਹਜ਼ਾਰ ਸਿੱਖਿਆ ਮੰਤਰੀ ਰੱਖ ਲਾਂਗੇ। harjot bhains ਸਾਨੂੰ bhagwant mann ਚਾਹੀਦੇ ਨਹੀਂ। ਮੁਲਾਜ਼ਮ ਵੀ ਕੰਟਰੈਕਚੁਅਲ ਕਰ ਦਿਓ, ਮੁਲਾਜ਼ਮ ਵੀ ਤੁਸੀਂ ਆਊਟਸੋਰਸ ਕਰ ਦਿਓ, ਅਸੀਂ ਸਰਕਾਰ ਆਊਟਸੋਰਸ ਕਰ ਦਿੰਦੇ ਹਾਂ ਜੀ। ਬਹੁਤ ਵਧੀਆ ਗੱਲ ਹੈ ਜੀ।
ਹੂੰ ਹੂੰ
ਜੇਕਰ ਇਹ ਆਊਟਸੋਰਸ ਵਾਲਾ ਕੰਮ ਇਹਨਾਂ ਨੂੰ ਜੱਚਦਾ ਤਾਂ, ਜੇਕਰ ਇਹਨਾਂ ਨੇ ਪੈਨਸ਼ਨਾਂ ਬੰਦ ਕੀਤੀਆਂ ਅਧਿਆਪਕਾਂ ਦੀਆਂ, ਸਰਕਾਰੀ ਮੁਲਾਜ਼ਮਾਂ ਦੀਆਂ, ਤੁਸੀਂ ਐਮ ਐਲ ਏਜ਼ ਦੀਆਂ, ਮੁੱਖ ਮੰਤਰੀ ਦੀਆਂ, ਮੰਤਰੀਆਂ ਦੀਆਂ, ਇਹਨਾਂ ਦੀਆਂ ਪੈਨਸ਼ਨਾਂ ਬੰਦ ਕਰ ਦਿਓ।
ਹੂੰ ਹੂੰ।
ਮੈਂ ਅੱਜ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜੇ ਇਹ ਪੈਨਸ਼ਨ ਨਹੀਂ ਲੈਂਦੇ ਗੇ, ਅਸੀਂ ਸਰਕਾਰੀ ਮੁਲਾਜ਼ਮ ਵੀ ਪੈਨਸ਼ਨ ਨਹੀਂ ਲੈਂਦੇ।
ਅੱਛਾ, ਲਿਖ ਕੇ ਦੇਣ ਨੂੰ ਤਿਆਰ ਜੇ?
ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਜੀ।
ਹੂੰ ਹੂੰ ਹੂੰ
ਪਰ ਕੀ ਹੈ ਕਿ ਜੇ ਤੁਸੀਂ ਇਹਨਾਂ ਨੂੰ ਵੀ ਪਤਾ ਹੈ ਕਿ ਸਰਕਾਰ ਤਾਂ ਕੰਮ ਕਰ ਪਾਊਗੀ ਜੇਕਰ ਪੈਨਸ਼ਨ ਹੈਗੀ ਹੈ, ਉਵੇਂ ਮੁਲਾਜ਼ਮ ਆਪਦਾ ਜੇ ਅਗਲੇ ਵੀਹ ਸਾਲ ਨੌਕਰੀ ਤੋਂ ਬਾਅਦ ਸੇਫ ਹੈ ਤਾਂ ਹੀ ਉਹ ਸੇਫਲੀ ਕੰਮ ਕਰ ਪਾਊਗਾ। ਤਾਂ ਉਹ ਇਸ ਕਰਕੇ ਮੰਗਦੇ ਪੈਨਸ਼ਨ ਤਾਂ ਕਿ ਸਾਡੀ ਰੋਟੀ ਰੋਟੀ ਚੱਲਦੀ ਰਹੇ। ਅਸੀਂ ਸਮਾਜ ਨੂੰ ਆਪਦੇ ਸੱਠ ਸਾਲ ਦਿੱਤੇ ਤਾਂ ਸਾਡੇ ਭਵਿੱਖ ਦੇ ਔਖੇ ਸਮੇਂ 'ਚ ਸਾਨੂੰ ਰੋਟੀ ਲਈ ਸਾਡਾ ਪ੍ਰਬੰਧ ਹੋਵੇ, ਕਿਉਂਕਿ ਅਸੀਂ ਕੋਈ ਬਿਜ਼ਨਸ ਨਹੀਂ ਕਰਦੇ ਗੇ। ਇਸ ਕਰਕੇ ਸਾਡੀ ਮੰਗ ਹੁੰਦੀ ਹੈ ਅਧਿਆਪਕਾਂ ਦੀ ਕਿ ਸਾਡੇ 'ਤੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ ਤਾਂ ਕਿ ਸਾਡਾ ਘੱਟੋ ਘੱਟ ਨੌਕਰੀ ਤੋਂ ਬਾਅਦ ਸਾਡੇ ਘਰੇ ਸੌਖੀ ਰੋਟੀ ਪੱਕਦੀ ਰਹੇ, ਸਾਨੂੰ ਕਿਸੇ ਅੱਗੇ ਹੱਥ ਨਾ ਫੈਲਾਉਣੇ ਪੈਣ।
ਹੂੰ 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 ਹੂੰ
ਪਰ ਪਰੰਤੂ ਸਰਕਾਰ ਦਾ ਕੋਈ ਧਿਆਨ ਨਹੀਂ ਮੁਲਾਜ਼ਮਾਂ ਨੂੰ ਪੈਨਸ਼ਨ ਦੇਣ ਵੱਲ, ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਭਾਲ ਦੀਆਂ ਮੰਗਾਂ ਵੱਲ ਜਾਂ ਸਰਕਾਰੀ ਮੁਲਾਜ਼ਮਾਂ ਨੂੰ ਲਾਭ ਦੇਣ ਵੱਲ।
ਤੁਹਾਡੀਆਂ ਮੇਨ ਮੇਨ ਕਿਹੜੀਆਂ ਮੰਗਾਂ, ਤੁਹਾਡਾ ਮੰਗ ਪੱਤਰ ਹੋਊਗਾ ਯੂਨੀਅਨ ਦਾ, ਤੁਹਾਡੀਆਂ ਕਿਹੜੀਆਂ ਕਿਹੜੀਆਂ ਮੇਨ ਮੰਗਾਂ ਹਨ?
ਹਾਂਜੀ ਬਿਲਕੁਲ। ਸਾਡੀ ਸਭ ਤੋਂ ਮੁੱਖ ਮੰਗ ਤਾਂ ਇਹੀ ਹੈ ਜੀ ਕਿ ਵੀਹ ਸਾਲਾਂ ਤੋਂ ਸਿੱਖਿਆ ਵਿਭਾਗ 'ਚ ਕੰਮ ਕਰਦੇ ਕੰਪਿਊਟਰ ਅਧਿਆਪਕਾਂ ਨੂੰ ਬਿਨਾਂ ਸ਼ਰਤ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ, ਇਹਨਾਂ 'ਤੇ ਛੇਵਾਂ ਪੇ ਕਮਿਸ਼ਨ ਜਿਹੜਾ ਲਾਗੂ ਨਹੀਂ ਕੀਤਾ ਗਿਆ ਉਹਨੂੰ ਲਾਗੂ ਕੀਤਾ ਜਾਵੇ ਅਤੇ ਕੰਪਿਊਟਰ ਅਧਿਆਪਕਾਂ 'ਤੇ ਪੰਜਾਬ ਸਿਵਲ ਸਰਵਿਸ ਰੂਲ ਲਾਗੂ ਕੀਤੇ ਜਾਣ।
ਠੀਕ ਹੈ। ਤੁਸੀਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਹੜੀ ਕਿਹੜੀ ਸਿੱਖਿਆ, ਕੀ ਕੀ ਪੜ੍ਹਾਉਂਦੇ ਹੋ? ਕੰਪਿਊਟਰ ਦਾ ਸਿੱਖਿਆ ਦਿੰਦੇ ਹੋ, ਉਹਦੇ ਵਿੱਚ ਕੀ ਕੀ ਪੜ੍ਹਾਉਂਦੇ ਕੰਪਿਊਟਰ ਦੇ ਵਿੱਚ?
ਜੇਕਰ ਮੈਂ ਸੱਚ ਦੱਸਾਂ ਜੀ, ਆ ਮੈਨੂੰ ਤੁਸੀਂ ਸੜਕਾਂ ਤੋਂ ਹਟਾ ਦਿਓ, ਬੱਚਿਆਂ ਨੂੰ ਅਸੀਂ ਸਾਰੇ ਸਬਜੈਕਟ ਹੀ ਪੜ੍ਹਾ ਦਿਆ ਕਰਾਂਗੇ।
ਹੂੰ ਹੂੰ ਹੂੰ
ਉਹਨਾਂ ਨੇ ਜਿਹੜੇ ਸਬਜੈਕਟ ਪੜ੍ਹਨੇ ਹੁੰਦੇ ਹੈ Hindi, Punjabi, S S, science, mathematics, computer ਵਿਸ਼ਾ ਉਹਨਾਂ ਨੂੰ ਆਹ ਸਾਰੇ ਵਿਸ਼ੇ ਪੜ੍ਹਨ ਵਿੱਚ ਹੈਲਪ ਕਰਦਾ। ਇੱਕ ਐਸ ਐਸ ਟੀਚਰ ਨੇ ਇੱਕ ਜਿਹੜੀ ਚੀਜ਼ ਪੜ੍ਹਾਉਣੀ ਹੈ ਇੱਕ ਬਲੈਕ ਐਂਡ ਵਾਈਟ ਬੁੱਕ ਤੋਂ, computer teacher ਨੇ ਉਹੀ ਚੀਜ਼ ਉਹਨਾਂ ਨੂੰ ਇੰਟਰੈਕਟਿਵ ਵੇ ਨਾਲ ਐਲ ਈ ਡੀ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਸਮਝਾ ਦੇਣੀ ਹੈ। ਪਰਬਤ, ਨਦੀਆਂ, ਹਿਸਟਰੀ, ਜੋਗ੍ਰਾਫੀ, ਉਹਦੇ ਨਾਲ ਉਹ ਬੱਚੇ ਆਪਦੀ ਜਨਰਲ ਨੌਲੇਜ ਬਹੁਤ ਵਧੀਆ ਤਰੀਕੇ ਨਾਲ ਵਧਾ ਸਕਦੇ ਹੈ ਅਤੇ ਆਪਣੀ ਪਰਫੋਰਮੈਂਸ ਬੈਸਟ ਦੇ ਸਕਦੇ ਹੈਗੇ।
ਹੂੰ ਹੂੰ
ਤਾਂ ਕੰਪਿਊਟਰ is a subject ਜਿਹੜੇ ਉਹਨਾਂ ਨੂੰ ਉਹਨਾਂ ਦੇ ਸਾਰੇ ਵਿਸ਼ੇ ਬਹੁਤ ਵਧੀਆ ਤਰੀਕੇ ਨਾਲ ਸਿੱਖਣ ਵਿੱਚ ਮਦਦ ਕਰਦਾ ਹੈਗਾ। ਸਿਰਫ ਕਾਗਜ਼ੀ ਗਿਆਨ ਨਹੀਂ, ਉਹਨਾਂ ਦਾ ਬ੍ਰੇਨ ਡਿਵੈਲਪਮੈਂਟ ਵਿੱਚ ਮਦਦ ਕਰਦਾ ਹੈਗਾ। ਤਾਂ ਇਸ ਤਰੀਕੇ ਨਾਲ ਅਸੀਂ ਕੰਪਿਊਟਰ ਸਿੱਖਿਆ ਦੇ ਸਕਦੇ ਹਾਂ ਜੇਕਰ ਸਾਡਾ ਧਿਆਨ ਸੜਕੀ ਸੰਘਰਸ਼ ਤੋਂ ਹਟਾ ਕੇ ਬੱਚਿਆਂ ਨੂੰ ਸਿੱਖਿਆ ਦੇਣ ਵੱਲ ਸਰਕਾਰ ਮੋੜ ਸਕੇ, ਸਾਡੇ ਹੱਕ ਦੇ ਕੇ।
ਠੀਕ ਹੈ ਜੀ। ਅ, ਸੋ ਇਹ ਸਨ johny singla ਜੀ, ਜਿਹੜੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਸੂਬਾ ਆਗੂ ਹਨ। ਇਹਨਾਂ ਨੇ ਦੱਸਿਆ ਕਿ ਕਿਵੇਂ ਇਹਨਾਂ ਨੂੰ ਬਹੁਤ ਸਾਰੀਆਂ ਗੰਭੀਰ ਸਮੱਸਿਆਵਾਂ ਆ ਰਹੀਆਂ ਹਨ ਅਤੇ ਇਹਨਾਂ ਨੇ ਬਹੁਤ ਸਾਰੀਆਂ ਹੋਰ ਵੀ ਸਮੱਸਿਆਵਾਂ ਦੱਸੀਆਂ ਜਿਹੜੀਆਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵੀ ਆ ਰਹੀਆਂ ਹਨ। ਤੇ ਆਪਾਂ ਹੁਣ ਇੱਥੇ ਹੀ ਆ ਖਤਮ ਕਰਦੇ ਹਾਂ। johny singla ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ ਬਹੁਤ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you ਜੀ। ਚਲੋ thank you ਭਾਜੀ, thank you ਜੀ।